ਮੇਰੀ ਸਭ ਤੋਂ ਪੁਰਾਣਾ ਫਾਰਮ ਇੰਨਾ ਆਈਲੀ ਜਗ੍ਹਾ ਸੀਗੀ ਜੀ ਉਹ।
ਅੱਛਾ ਜੀ, ਠੀਕ ਹੈ ਜੀ।
ਇੱਥੇ ਮੈਂ ਛੱਪਰ ਪਾ ਲਿਆ ਨਿੰਮ ਦੇ ਆਲੇ ਦੁਆਲੇ।
ਕਿੰਨੀਆਂ ਲੈ ਕੇ ਆਏ ਸੀ ਉਦੋਂ ਪਹਿਲੀ ਵਾਰ ਜੀ?
ਪਹਿਲੀ ਇੱਕ ਬੱਕਰੀ ਜੀ, ਤੇ ਐਦਾਂ ਤਜਰਬੇ ਕਰਨ ਨਾਲ ਮੈਨੂੰ ਪੰਜ ਲੱਖ ਰੁਪਏ ਦਾ ਮਤਲਬ ਘਾਟਾ ਪਿਆ ਉਸ ਚੀਜ਼ ਦੇ।
ਇੱਕ ਬੱਕਰੀ। ਪੰਜ ਲੱਖ ਰੁਪਏ ਦਾ ਘਾਟਾ ਹੈ ਜੀ, ਠੀਕ ਹੈ।
ਹਾਂਜੀ ਹਾਂ, ਮਤਲਬ ਬਹੁਤ ਬੁਰਾ ਹਾਲ ਜਿਹਾ ਹੋ ਗਿਆ ਇੱਕ ਵਾਰ।
ਹਾਂਜੀ ਹਾਂਜੀ,
ਬਹੁਤ ਕੰਮ ਕੀਤੇ ਆ। ਮੈਂ ਤਾਂ ਨੜਿੰਨਵੇਂ ਤੋਂ ਬਿਜ਼ਨਸ 'ਚ ਸੀਗਾ, ਮਤਲਬ ਮੋਟਰ ਤੇ ਨਹੀਂ ਸੀ ਮੈਂ ਆਉਂਦਾ।
ਠੀਕ।
ਇੱਥੇ ਤਾਂ ਮੇਰੇ ਫਾਦਰ ਸਾਹਿਬ ਜਾਂ ਮੇਰੇ ਚਾਚਾ ਜੀ ਇਹ ਦੇਖਦੇ ਸੀਗੇ ਸਾਰਾ ਕੰਮ।
ਹਾਂਜੀ
ਫਿਰ ਅਸੀਂ ਚਾਈਨਾ ਚਲੇ ਗਏ, ਸ਼ੈਂਜਨ। ਉੱਥੋਂ ਅਸੀਂ ਫਿਰ ਸੀ ਸੀ ਟੀ ਵੀ ਪਾਰਟਸ ਇੰਪੋਰਟ ਕਰਨ ਲੱਗ ਗਏ। ਕੁਛ ਕੁ ਮੋਬਾਇਲ ਵੀ ਅਸੀਂ ਲੈ ਕੇ ਆਉਂਦੇ ਸੀ, ਜਿੱਦਾਂ ਮੋਬਾਇਲ ਚਾਰਜਰ, ਕੁਛ ਮੋਬਾਇਲ, ਇੱਦਾਂ ਦਾ ਸਿਸਟਮ ਅਸੀਂ ਲਿਆਉਣ ਲੱਗ ਗਏ।
ਹਾਂਜੀ।
ਇਹ ਆਪਣੇ ਘਰ ਦੀਆਂ ਪੱਠਾਂ ਮਤਲਬ ਮੇਰੀਆਂ ਆਪਣੀਆਂ ਪੈਦਾ ਕੀਤੀਆਂ ਹੋਈਆਂ ਨੇ।
ਕਿਆ ਜੀ?
ਇਹ ਚੱਕਾ ਸਿਰਫ ਖੱਸੀ ਬੱਕਰਾ ਇੱਕ ਆ, ਬਾਕੀ ਸਾਰੀਆਂ ਫੀਮੇਲ ਨੇ।
ਠੀਕ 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 ਹੈ ਜੀ।
ਹਾਂ ਜੀ।
ਇੱਥੇ ਕਾਹਤੋਂ ਰੱਖੇ ਨੇ ਬਾਈ ਜੀ, ਘਰੇ ਕਿਉਂ ਨਹੀਂ ਰੱਖੀਆਂ ਬੱਕਰੀਆਂ ਜੀ, ਕਾਰਨ ਕੀ ਹੈ?
ਇੱਕ ਤਾਂ ਉਰੇ ਜਿੱਦਾਂ ਟੈਂਪਰੇਚਰ ਆ ਜਿਹੜਾ ਚਾਰ ਪੰਜ ਡਿਗਰੀ ਦਾ ਪਿੰਡ ਨਾਲੋਂ ਫਰਕ ਰਹਿੰਦਾ।
ਫਰਕ ਰਹਿੰਦਾ ਜੀ।
ਹਾਂਜੀ।
ਕਿੰਨਾ ਖਰਚਾ ਆਉਂਦਾ ਇੱਕ ਬੱਕਰੀ ਦਾ ਡੇਲੀ ਦਾ ਜੀ?
ਤਕਰੀਬਨ ਮੈਂ ਆਪਣਾ ਜਿਹੜਾ ਕੱਢਿਆ ਸੀਗਾ ਉਹ ਚਾਲੀ ਰੁਪਏ ਦੇ ਲਾਗੇ ਛਾਗੇ ਜਿਹੜਾ ਖਰਚਾ ਆਉਂਦਾ ਸੀਗਾ।
ਹਾਂਜੀ,
ਇਹ ਕਲਾੜੀ ਹੈ ਜੀ, ਇਹ ਆਪਣੀ ਬਹੁਤ ਪੁਰਾਣੀ, ਇੱਥੇ ਪੱਕੀ ਫਿੱਟ ਕੀਤੀ ਹੋਈ ਆ।
ਕਲਾੜੀ, ਠੀਕ ਹੈ ਜੀ, ਠੀਕ ਹੈ ਜੀ।
ਆਪਣਾ ਇੱਕ ਵਿੱਘੇ ਆਰਗੈਨਿਕ ਗੰਨਾ ਲਾਇਆ ਹੋਇਆ ਜੀ ਉਹ ਛੇ।
ਗੰਨਾ ਲਾਇਆ ਹੋਇਆ ਆਪਣਾ ਜੀ।
ਹਾਂਜੀ। ਕੋ ਬਾਹਰ ਜਿਹੜੀਆਂ ਨਸਲਾਂ ਨੇ ਉਹ ਡੀ ਐਨ ਏ ਬੇਸ ਦੇ ਉੱਤੇ ਵਿਕਦੀਆਂ ਨੇ, ਠੀਕ ਹੈ।
ਠੀਕ ਹੈ ਜੀ, ਸਹੀ ਹੈ,
ਇਹ ਬਾਏ ਫੀਚਰ ਵਿਕ ਰਹੀਆਂ ਨੇ। ਹੁਣ ਹਰੇਕ ਇਹ ਕਹਿੰਦਾ ਸਾਡੇ ਕੋਲ ਪਿਓਰ ਬੀਟਲ ਹੈ ਜੀ, ਜਦ ਕਿ ਉਹ ਐਗਜ਼ਿਸਟ ਨਹੀਂ ਕਰਦੀ।
ਠੀਕ ਹੈ ਜੀ, ਸਹੀ ਗੱਲ ਹੈ। ਲੈ ਵੀ ਦੋਸਤੋ, ਅੱਜ ਦੀ ਵੀਡੀਓ ਫੇਰ ਤੁਹਾਡੇ ਲਈ ਬਹੁਤ ਜ਼ਿਆਦਾ ਘੈਂਟ ਲੈ ਕੇ ਆਏਗੇ, ਠੀਕ ਹੈ ਜੀ। ਅੱਜ ਆਪਾਂ ਫੇਰ ਪਹੁੰਚੇ ਹੋਇਆਂਗੇ ਬਾਈ ਜੀ ਇੱਕ ਮੋਟਰ ਦੇ ਉੱਤੇ। ਵੀਰ ਨੇ ਨਾ ਮੋਟਰ ਦੇ ਉੱਤੇ ਬਾਈ ਜੀ ਜੰਗਲ ਮੰਗਲ ਕਰਿਆ ਪਿਆ ਹੈਗਾ। ਉੱਥੇ ਬਾਈ ਜੀ ਬਾਈ ਨੇ ਬੱਕਰੀਆਂ ਰੱਖੀਆਂ ਨੇ ਸਾਰੇ ਆਪਣੀਆਂ ਨਾ। ਕੀ ਗੱਲਬਾਤ ਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬਾਈ ਜੀ। ਇਹਦੇ ਤੁਹਾਨੂੰ ਇੱਕ ਚੀਜ਼ ਸਿੱਖਣ ਨੂੰ ਮਿਲੂ ਵੀ ਟਾਈਮ ਹੋਣਾ ਚਾਹੀਦਾ ਬੰਦੇ ਕੋਲ, ਹੈ ਨਾ। ਜਗ੍ਹਾ ਜੁਗਾ ਮੈਟਰ ਨਹੀਂ ਕਰਦੀ, ਜਗ੍ਹਾ ਕਿਤੇ ਨਾ ਕਿਤੇ ਲੱਭ ਕੇ ਬੰਦਾ ਕੰਮ ਕਰ ਹੀ ਲੈਂਦਾ ਨਾ। ਟਾਈਮ ਤੋਂ ਟਾਈਮ ਕੱਢੋ ਤੇ ਕੰਮ ਕਰੋ, ਕਮਾਈ ਹੋਊਗੀ। ਤੁਹਾਨੂੰ ਲੈ ਕੇ ਚੱਲਦਾ ਬਾਈ ਦੇ ਕੋਲੇ, ਆ ਜਾਓ। ਬਾਈ ਨੂੰ ਕਾਫੀ ਲੰਮਾ ਟਾਈਮ ਹੋ ਗਿਆ, ਗੱਲਬਾਤ ਕਰਦੇ ਬਾਈ ਨਾਲ।
ਆਓ ਜੀ, ਕੀ ਹਾਲ ਹੈ ਵੀਰ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਠੀਕ ਹੈ ਬਾਈ ਜੀ। ਕੀ ਨਾਮ ਹੈ ਬਾਈ ਜੀ ਆਪਣਾ ਜੀ?
ਸਵਰਨ ਸਿੰਘ ਹੈ ਜੀ ਮੇਰਾ ਨਾਮ।
ਸਵਰਨ ਸਿੰਘ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਆਪਣਾ ਕਿੱਥੇ ਖੜੇ ਆ ਇਸ ਟਾਈਮ ਜੀ ਆਪਾਂ?
ਆਪਾਂ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਜੀ, ਪ੍ਰੋਡਕਸ਼ਨ ਕਰ ਰਹੇ ਹਾਂ ਮੋਟਰ ਤੇ।
ਖੜੇ ਆ ਬਾਈ ਜੀ ਮੋਟਰ ਤੇ, ਪਿੰਡ ਹੈਗਾ ਬਾਈ ਜੀ ਧਮੋਟ।
ਹਾਂਜੀ, ਧਮੋਟ ਕਲਾਂ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਬਾਈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਨੂੰ ਜੀ?
ਹਾਂਜੀ ਹਾਂਜੀ। ਦੋ ਹਜ਼ਾਰ ਪੰਦਰਾਂ ਦੇ ਦਸਵੇਂ ਮਹੀਨੇ ਤੋਂ ਕਰ ਰਹੇ ਹਾਂ ਜੀ,
ਦੋ ਹਜ਼ਾਰ ਪੰਦਰਾਂ ਦੇ ਦਸ ਮਹੀਨੇ ਤੋਂ, ਯਾਨੀ ਕਿ ਲਗਭਗ ਹੋ ਗਏ ਨੌ ਸਾਲ ਮੰਗ, ਨੌ ਸਾਲ ਹੋ ਗਏ।
ਦਸਵੇਂ ਮਹੀਨੇ। ਹਾਂਜੀ, ਨੌ ਸਾਲ ਹੋ ਗਏ। ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਮੋਟਰ ਤੇ ਕਿਵੇਂ ਇਹ ਜੀ?
ਇਹ ਸਾਡੇ ਬਜ਼ੁਰਗਾਂ ਨੇ ਇੱਥੇ ਦੋ ਹਜ਼ਾਰ ਸੱਤ ਦੇ ਵਿੱਚ ਇਹ ਸਾਰਾ ਪ੍ਰੋਜੈਕਟ ਬਣਾਇਆ ਸੀ ਪਹਿਲਾਂ, ਦਰਖਤ ਵਗੈਰਾ ਲਾਏ ਸੀਗੇ ਸਾਰੇ, ਤੇ ਆਪਣੀ ਇੱਥੇ ਮੱਝਾਂ ਰੱਖੀਆਂ ਹੁੰਦੀਆਂ ਸੀਗੀਆਂ ਜੀ।
ਹਾਂਜੀ, ਠੀਕ ਆ, ਉਰੇ ਮੋਟਰ ਦੇ ਉੱਤੇ ਜੀ।
ਹਾਂਜੀ ਹਾਂਜੀ ਹਾਂਜੀ। ਉਹ ਹੁਣ ਹੀ ਸੇਲ ਕੀਤੀ ਆ ਨਾ ਮੈਂ ਥੋੜ੍ਹੀ ਦੇਰ ਪਹਿਲਾਂ ਹੀ।
ਠੀਕ ਹੈ ਜੀ। ਘਰ ਕਿੱਥੇ ਆ ਫਿਰ ਆਪਣਾ ਜੀ?
ਘਰ ਆਪਣਾ ਪਿੰਡ ਦੇ ਵਿੱਚ ਹੈ ਜੀ, ਇੱਥੋਂ ਤਕਰੀਬਨ ਪੌਣਾ ਕੁ ਕਿਲੋਮੀਟਰ ਹੈਗਾ।
ਠੀਕ ਹੈ। ਕਿੰਨਾ ਦੂਰ ਆ ਉਰੋਂ ਜੀ? ਪੌਣਾ ਕੁ ਕਿਲੋਮੀਟਰ ਦੂਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਇੱਥੇ ਮੋਟਰ ਤੇ ਹੁੰਦੀਆਂ ਨੇ ਬੱਕਰੀਆਂ ਜੀ?
ਇਹ ਉਰੇ ਚੌਵੀ ਘੰਟੇ, ਹਾਂਜੀ, ਇੱਥੇ ਹੀ ਸਾਰਾ ਸਿਸਟਮ ਇੱਥੇ ਹੀ ਆ।
ਠੀਕ, ਚੌਵੀ ਘੰਟੇ ਲਾਈਟ ਹੈ ਜੀ।
ਚੌਵੀ ਘੰਟੇ ਲਾਈਟ ਆ ਇੱਥੇ। ਹਾਂਜੀ ਹਾਂਜੀ, ਲਾਈਟ ਦੀ ਫੈਸਿਲਿਟੀ ਹੈਗੀ ਆ।
ਇਹ ਵੀ ਇੱਧਰ ਮਾਰ ਦੋ ਨਿਗਾਹ ਬਾਈ ਜੀ, ਮੋਟਰ ਦੇਖ ਸਕਦੇ ਹੋ ਬਾਈ ਜੀ, ਦਰਖਤ ਬਹੁਤ ਲੱਗਿਆ ਮੋਟਰ ਤੇ ਨਾ ਬਾਈ ਜੀ।
ਹਾਂਜੀ ਹਾਂਜੀ, ਫੁੱਲ ਦੇਖੋ ਪਿੱਪਲ ਨੇ ਤਿੰਨ, ਹਾਲਾਂਕਿ ਉਹ ਪਿੱਪਲ ਨੇ ਸਾਡੀ ਕੰਧ ਸਿੱਟਤੀ।
ਹਾਂਜੀ,
ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਉਹ ਪੱਟ ਦੇ।
ਅੱਛਾ, ਪਿੱਪਲ ਪੱਟਦੇ ਪਰ ਪੱਟਣਾ ਨਹੀਂ ਹੈਗਾ ਇਹ।
ਹਾਂਜੀ ਹਾਂ, ਨਾ ਜੀ, ਕੋਈ ਹੋਰ ਹੱਲ ਲੱਭਣਾ ਇਹਦਾ, ਕੋਈ ਹਜੇ ਮਿਸਤਰੀ ਮੈਨੂੰ ਮਿਲਿਆ ਨਹੀਂ ਵੀ ਇਹਦਾ ਕੋਈ ਇੱਦਾਂ ਦਾ ਹੱਲ ਕਰੀਏ ਜਿਹੜਾ ਜੜ ਨਾਲ, ਮਤਲਬ ਉਹ ਦੋ ਵਾਰੀ ਗਿਰ ਗਿਆ ਉਹਨਾਂ ਟੋਟਾ।
ਠੀਕ ਆ,
ਦੋ ਵਾਰੀ ਕਰਵਾਤਾ ਸੀ।
ਠੀਕ ਹੈ, ਠੀਕ ਹੈ ਬਾਈ।
ਇੱਦਾਂ ਹੀ ਇੱਕ ਉਹ ਦੇਖੋ ਬਾਹਰ ਖੜਾ ਪਿੱਪਲ, ਤਿੰਨ ਪਿੱਪਲ ਆਪਣੇ ਕੋਲ ਖੜੇ ਆ।
ਹਾਂ, ਸਹੀ ਗੱਲ, ਸਹੀ ਗੱਲ ਹੈ ਬਾਈ।
ਹਾਂਜੀ।
ਬੱਕਰੀਆਂ 'ਚ ਕਿਵੇਂ ਆਏ ਬਾਈ ਜੀ ਆਪਾਂ ਇਹ?
ਬੱਕਰੀ ਹੈ, ਮੇਰਾ ਤਾਂ ਵੈਸੇ ਕੋਈ ਇੱਥੇ ਇੰਟਰਸਟ ਹੀ ਹੈ ਨਹੀਂ ਸੀ, ਕਿਉਂਕਿ ਮੈਂ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਕਰਦਾ ਸੀ ਪਹਿਲਾਂ।
ਠੀਕ ਹੈ, ਕਾਹਦਾ ਬਿਜ਼ਨਸ ਸੀਗਾ ਜੀ?
ਅਸੀਂ ਸੀ ਸੀ ਟੀ ਵੀ ਕੈਮਰੇ ਇੰਪੋਰਟ ਕਰਦੇ ਸੀ ਲੁਧਿਆਣੇ, ਮੇਰੀ ਕੰਪਨੀ ਸੀ New Age Net Mart India Limited.
ਹਾਂਜੀ, ਠੀਕ ਹੈ। ਹੁਣ ਵੀ ਹੈਗੇ ਜਾਂ ਫਿਰ ਹੁਣ?
ਨਹੀਂ ਜੀ, ਉਹ ਤਾਂ ਕਾਫੀ ਦੇਰ ਪਹਿਲਾਂ ਛੱਡਤੀ ਸੀਗੀ।
ਠੀਕ ਹੈ ਜੀ,
ਜ਼ਿੰਦਗੀ 'ਚ ਕੁਝ ਮੋੜ ਹੀ ਇੱਦਾਂ ਦੇ ਮਤਲਬ ਆ ਗਏ।
ਠੀਕ ਹੈ ਬਾਈ।
ਤੇ
ਕਿੰਨਾ ਟਾਈਮ ਕਰਿਆ ਉਹ ਕੰਮ ਜੀ, ਪੁਰਾਣਾ ਕੰਮ?
ਉਹ ਜੀ ਚਾਰ ਸਾਲ ਕੰਮ ਕਰਿਆ ਸੀਗਾ ਜੀ।
ਚਾਰ ਸਾਲ ਕੰਮ ਕਰਿਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਕੰਮ ਕੀਤੇ ਆ। ਮੈਂ ਤਾਂ ਨਾਈਨਟੀ ਨਾਈਨ ਤੋਂ ਬਿਜ਼ਨਸ 'ਚ ਸੀਗਾ, ਮਤਲਬ ਮੋਟਰ 'ਤੇ ਨਹੀਂ ਸੀ ਮੈਂ ਆਉਂਦਾ। ਇੱਥੇ ਤਾਂ ਮੇਰੇ ਫਾਦਰ ਸਾਹਿਬ ਜਾਂ ਮੇਰੇ ਚਾਚਾ ਜੀ ਇਹ ਦੇਖਦੇ ਸੀਗੇ ਸਾਰਾ ਕੰਮ।
ਠੀਕ, ਠੀਕ ਹੈ ਜੀ। ਕਿਹੜੇ ਕਿਹੜੇ ਕੰਮ ਕਰੇ ਨੇ ਹੁਣ ਤੱਕ ਜ਼ਿੰਦਗੀ ਦੇ ਵਿੱਚ ਜੀ?
ਮੈਂ ਸ਼ੁਰੂ 'ਚ ਜੀ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਮਾਰਬਲ, ਪੇਂਟ, ਸੈਨੇਟਰੀ ਦਾ ਕੰਮ ਸ਼ੁਰੂ ਕੀਤਾ ਸੀ ਨਾਈਨਟੀ ਨਾਈਨ ਦੇ ਵਿੱਚ ਜੀ।
ਠੀਕ ਹੈ ਜੀ,
ਉਹ ਦੋ ਹਜ਼ਾਰ ਚਾਰ ਦੇ ਵਿੱਚ ਛੱਡਿਆ। ਸਾਹਨੇ ਵਾਲਾ ਆਪਣੀ ਕਾਫੀ ਵੱਡੀ ਸ਼ਾਪ ਹੁੰਦੀ ਸੀ।
ਠੀਕ ਹੈ ਜੀ,
ਉਸ ਤੋਂ ਬਾਅਦ ਦੋ ਹਜ਼ਾਰ ਪੰਜ ਤੋਂ ਸੱਤ ਤੱਕ ਮੈਂ ਟਾਟਾ ਟੈਲੀ ਸਰਵਿਸਿਜ਼ ਦਾ E to E channel partner ਸੀਗਾ, ਜਿਹੜੇ ਮੋਬਾਈਲ 'ਤੇ ਬੋਕੀ ਆਈਆਂ ਸੀਗੀਆਂ ਟਾਟਾ ਦੀਆਂ ਬਿੱਲ ਵਾਲੀਆਂ, ਉਹ ਉੱਥੇ ਬਿਜ਼ਨਸ ਕਰਦੇ।
ਠੀਕ ਹੈ ਜੀ।
ਫਿਰ ਉੱਥੇ ਕੰਪਨੀ ਦਾ ਆਪਣਾ ਦਫ਼ਤਰ ਖੁੱਲ੍ਹ ਗਿਆ ਸੀ।
ਹਾਂ, ਠੀਕ,
ਫਿਰ ਉਹਨਾਂ ਨੇ ਮੇਰੀ ਸਿਕਿਉਰਿਟੀ ਮੈਨੂੰ ਵਾਪਸ ਕਰਤੀ। ਉਸ ਤੋਂ ਬਾਅਦ ਥੋੜ੍ਹੀ ਦੇਰ ਘਰੇ ਰਹੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹ ਜਿਹੜਾ ਆਏ ਸੀਗੇ M P four, M P three, ਉਹ ਛੋਟੇ ਛੋਟੇ, ਉਹ ਅਸੀਂ ਦਿੱਲੀਓਂ ਲਿਆ ਕੇ ਇੱਥੇ ਲੁਧਿਆਣੇ ਸਪਲਾਈ ਦੇਣੀ ਸ਼ੁਰੂ ਕਰ ਲਈ।
ਹਾਂਜੀ, ਅੱਛਾ,
ਮੈਂ ਸੀ, ਇੱਕ ਮੇਰਾ ਦੋਸਤ ਸੀਗਾ।
ਠੀਕ, ਠੀਕ ਹੈ ਜੀ।
ਕਰਦੇ ਕਰਦੇ ਅਸੀਂ ਕਾਫੀ ਵੱਡਾ ਮਤਲਬ ਆਪਣਾ ਸੈਟਅਪ ਬਣਾਇਆ।
ਹਾਂਜੀ।
ਫਿਰ ਅਸੀਂ ਚਾਈਨਾ ਚਲੇ ਗਏ, ਸ਼ੈਂਜਨ ਸ਼ਹਿਰ ਆ ਚਾਈਨਾ ਦਾ।
ਚਾਈਨਾ, ਚਾਈਨਾ 'ਚ ਵਗ ਗਏ।
ਹਾਂਜੀ ਹਾਂਜੀ, ਹਾਂਗਕਾਂਗ ਦੇ ਬਿਲਕੁਲ ਨਾਲ ਹੀ ਆ।
ਠੀਕ ਹੈ ਜੀ।
ਉੱਥੋਂ ਅਸੀਂ ਫਿਰ ਸੀ C T V parts import ਕਰਨ ਲੱਗ ਗਏ। ਕੁਛ ਕੁ ਮੋਬਾਇਲ ਵੀ ਅਸੀਂ ਲੈ ਕੇ ਆਉਂਦੇ ਸੀ, ਜਿੱਦਾਂ ਮੋਬਾਇਲ ਚਾਰਜਰ, ਕੁਛ ਮੋਬਾਇਲ, ਇੱਦਾਂ ਦਾ ਸਿਸਟਮ ਅਸੀਂ ਲਿਆਉਣ ਲੱਗ ਗਏ।
ਹਾਂਜੀ, ਠੀਕ ਹੈ ਜੀ।
ਉਹ ਵੀ ਮਤਲਬ ਵਧੀਆ ਚੱਲਿਆ। ਉਸ ਤੋਂ ਬਾਅਦ ਫਿਰ ਜ਼ਿੰਦਗੀ ਦੇ ਵਿੱਚ ਕੋਈ ਟਰਨਿੰਗ ਪੁਆਇੰਟ ਇਹੋ ਜਿਹਾ ਆਇਆ ਵੀ ਮਤਲਬ ਸਾਰਾ ਕੁਛ ਹੀ ਉਲਟ ਪੁਲਟ ਹੋ ਗਿਆ।
ਹਾਂ ਜੀ, ਹਾਂ ਜੀ।
ਅਤੇ ਫਿਰ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਪੰਜਾਬ ਡੈਰੀ ਡਿਵੈਲਪਮੈਂਟ ਤੋਂ ਕੋਰਸ ਕੀਤਾ ਸਮਾਰਟ ਡੈਰੀ ਫਾਰਮਰ ਦਾ।
ਠੀਕ ਹੈ ਜੀ,
ਮੇਰੇ ਨਾਲ ਦੇ ਜਿਹੜੇ ਮੁੰਡੇ ਆ, ਉਹ ਅੱਜ ਵੀ ਹੈਬੋਵਾਲ ਡੈਰੀ 'ਚ ਪ੍ਰੈਕਟਿਸ ਕਰਦੇ ਆ।
ਠੀਕ ਹੈ ਜੀ,
ਅਤੇ ਉਸ ਤੋਂ ਬਾਅਦ ਮੇਰੇ ਚਾਚਾ ਜੀ ਖੇਤੀ ਦੇਖਦੇ ਸੀ, ਉਹਨਾਂ ਦੀ ਡੈਥ ਹੋ ਗਈ।
ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਮੈਂ ਇੱਥੇ ਆਇਆ ਇਸ ਲਾਈਨ ਦੇ ਵਿੱਚ। ਹਾਂਜੀ ਹਾਂਜੀ, ਮੱਝਾਂ ਸਾਂਭੀਆਂ ਪਹਿਲਾਂ ਮੈਂ।
ਇੱਧਰ ਬੱਕਰੀਆਂ ਵਾਲੇ ਪਾਸੇ ਆ ਗਏ ਫਿਰ ਇਹ। ਠੀਕ ਹੈ, ਠੀਕ ਹੈ ਜੀ,
ਖੇਤੀ ਅਸੀਂ ਠੇਕੇ 'ਤੇ ਲੈ ਕੇ ਵੀ ਕਰਦੇ ਸੀਗੇ ਅਤੇ ਬਾਕੀ ਆਪਣੀ ਘਰ ਦੀ ਵੀ ਸੀਗੀ।
ਠੀਕ ਹੈ ਜੀ,
ਹਾਂਜੀ, ਚਾਰ ਏਕੜ ਜ਼ਮੀਨ ਆ ਜੀ ਆਪਣੇ ਕੋਲ।
ਠੀਕ ਹੈ ਜੀ। ਘਰ ਦੀ ਕਿੰਨੀ ਖੇਤੀ ਹੈ ਆਪਣੀ? ਚਾਰ ਏਕੜ ਜ਼ਮੀਨ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਫਿਰ ਮੈਂ, ਮੈਨੂੰ ਕਿਸੇ ਨੇ ਕਹਿ ਤਾ, ਦੋਸਤ ਸੀਗਾ ਮੇਰਾ ਗੰਗਾ ਨਗਰ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਮੈਂ ਬੱਕਰੀ ਰੱਖਣੀ ਆ।
ਹਾਂਜੀ,
ਉਹ ਕਹਿੰਦਾ ਵੀ ਆ ਜਾ, ਮਿਲ ਜਾ, ਵੀ ਨਾਲੇ ਸਾਡੇ ਘਰ ਬੱਕਰੀ ਹੈਗੀ ਆ, ਤੂੰ ਲੈ ਜਾ, ਕੋਈ ਗੱਲ ਨਹੀਂ।
ਠੀਕ ਹੈ ਜੀ,
ਮੈਂ ਇੱਥੋਂ ਚਲਿਆ ਗਿਆ। ਹਾਲਾਂਕਿ ਉਹ ਦਾਜ ਨਾਲੋਂ ਲਹਿੰਗਾ ਮਹਿੰਗਾ ਪੈਣੇ ਵਾਲੀ ਗੱਲ ਹੋ ਗਈ ਹੈ ਨਾ ਬਈ।
ਠੀਕ ਹੈ ਜੀ।
ਉਹ ਜਿੱਦਾਂ ਬਰਬਰੀ ਬੱਕਰੀ ਸੀ, ਉਸ ਟਾਈਮ ਉਹਦੀ ਪ੍ਰਾਈਸ ਮੇਰੇ ਖਿਆਲ ਚਾਰ ਪੰਜ ਕੁ ਹਜ਼ਾਰ ਰੁਪਈਆ ਸੀਗੀ, ਅਤੇ ਚਾਰ ਪੰਜ ਕੁ ਹਜ਼ਾਰ ਦਾ ਹੀ ਅਸੀਂ ਤੇਲ ਫੂਕਤਾ ਕਾਰ 'ਚ ਹੈ ਨਾ ਲੈ ਕੇ ਆਉਣ ਨੂੰ ਪੈ ਗਈ।
ਹਾਂ ਜੀ, ਠੀਕ ਹੈ, ਠੀਕ ਹੈ। ਅੱਠ ਨੌ ਹਜ਼ਾਰ ਚ ਪੈ ਗਈ ਬਰਬਰੀ।
ਹਾਂਜੀ।
ਠੀਕ ਹੈ ਜੀ,
ਅਤੇ ਇੱਥੇ ਅਸੀਂ ਮੈਂ ਛੱਪਰ ਪਾ ਕੇ ਉਰੇ ਰੱਖ ਲਈ ਜੀ ਉਹ ਆ ਐਸੇ ਜਗ੍ਹਾ ਤੇ।
ਇੱਥੇ ਆਹ ਰੱਖੀ ਦੀ ਪਹਿਲੀ ਵਾਰੀ ਹੈ।
ਹਾਂਜੀ, ਆਹੀ ਜਗ੍ਹਾ ਮੇਰੀ ਸਭ ਤੋਂ ਪੁਰਾਣਾ ਫਾਰਮ, ਇੰਨਾ ਆਈਲੀ ਜਗ੍ਹਾ ਸੀਗੀ ਜੀ ਉਹ।
ਅੱਛਾ ਜੀ, ਠੀਕ ਹੈ ਜੀ।
ਇੱਥੇ ਮੈਂ ਛੱਪਰ ਪਾ ਲਿਆ ਨਿੰਮ ਦੇ ਆਲੇ ਦੁਆਲੇ।
ਕਿੰਨੀਆਂ ਲੈ ਕੇ ਆਏ ਸੀ ਉਦੋਂ ਪਹਿਲੀ ਵਾਰ ਜੀ?
ਪਹਿਲੀ ਇੱਕ ਬੱਕਰੀ ਜੀ, ਉਹ ਫਿਰ ਰਾਤ ਨੂੰ ਨਾ ਆਵਾਜ਼ ਕਰੀ ਜਾਵੇ, ਮੇਰੇ ਫਾਦਰ ਕਹਿੰਦੇ ਵੀ ਇਹਨੇ ਇਕੱਲੀ ਨੇ ਦਿਲ ਨਹੀਂ ਲਾਉਣਾ, ਵੀ ਤੂੰ ਹੋਰ ਲੈ ਆ ਦੋ ਬੱਚੇ।
ਇੱਕ ਬੱਕਰੀ ਜੀ। ਹਾਂਜੀ।
ਫਿਰ ਮੈਂ ਇੱਥੋਂ ਪੈਲ ਤੋਂ ਲੈ ਕੇ ਆਇਆ ਜੀ ਬੱਕਰੇ ਖੱਸੀ।
ਠੀਕ ਹੈ, ਬੱਕਰੇ ਜੀ।
ਹਾਂਜੀ, ਫਿਰ ਤਿੰਨ ਹੋ ਗਏ।
ਹਾਂਜੀ।
ਮੈਨੂੰ ਹੌਲੀ ਹੌਲੀ ਸ਼ੌਂਕ ਵੱਧਦਾ ਚਲਿਆ ਗਿਆ, ਮਤਲਬ ਕਿ ਸ਼ੌਂਕ ਹੀ ਨਸ਼ਾ ਹੋ ਗਿਆ ਜੀ।
ਹਾਂਜੀ। ਠੀਕ ਆ।
ਫਿਰ ਮੈਂ ਰਾਜਸਥਾਨ ਦੀ ਕੋਈ ਮੰਡੀ ਨਹੀਂ ਛੱਡੀ, ਸਾਰੇ ਘੁੰਮੇ।
ਠੀਕ ਹੈ, ਰਾਜਸਥਾਨ ਦੇ ਆਪਣੇ ਹੁੰਦੀ ਨਹੀਂ ਸੀ ਮੰਡੀ ਉਰੋਂ ਜਾਂ ਫਿਰ ਕਿਵੇਂ ਕੀ ਗੱਲ?
ਹਾਂਜੀ, ਨਹੀਂ ਜਦ ਮੰਡੀਕਰਨ ਹੈ ਹੀ ਨਹੀਂ ਸੀਗਾ ਜੀ ਇੱਥੇ।
ਆਪ ਆਪਣੇ ਮੰਡੀ ਨਹੀਂ ਹੁੰਦੀ ਪੰਜਾਬ ਦੇ ਵਿੱਚ।
ਹਾਂ, ਇਹ ਤਾਂ ਬਾਅਦ ਚ ਸ਼ੁਰੂ ਹੋਈ ਆ ਇੱਥੇ। ਇਹ ਤਾਂ ਹੁਣ ਤੁਹਾਡੇ ਚੈਨਲ ਜਦੋਂ ਹਨਾ ਆ ਗਏ, ਸੋਸ਼ਲ ਮੀਡੀਆ ਦਾ ਟ੍ਰੈਂਡ ਆ ਗਿਆ, ਉਦੋਂ ਸ਼ੁਰੂ ਹੋਇਆ ਫਿਰ ਕੰਮ।
ਹਾਂਜੀ ਹਾਂਜੀ। ਹਾਂਜੀ, ਉਹ ਸ਼ੁਰੂ ਹੋਏ ਨੇ, ਸਹੀ ਗੱਲ ਹੈ।
ਹਾਂਜੀ, ਪਹਿਲਾਂ ਨਹੀਂ ਸੀਗਾ ਇਦਾਂ ਕੁਝ ਵੀ।
ਠੀਕ ਹੈ, ਰਾਜਸਥਾਨ 'ਚ ਹੁੰਦੀ ਸੀ ਮੰਡੀ ਉਹਦਾ।
ਹਾਂ, ਉੱਥੇ ਰੈਗੂਲਰ ਹੀ ਲੱਗਦੀ ਆ ਸੀ ਜੀ, ਜਿਵੇਂ ਅਜਮੇਰ ਲੱਗਦੀ ਆ, ਸੀਕਰ ਡੇਲੀ ਮੰਡੀ ਲੱਗਦੀ ਆ, ਹਰ ਰੋਜ਼ ਲੱਗਦੀ ਆ।
ਸੀਕਰ ਹੈ।
ਹਾਂਜੀ ਹਾਂ, ਤੇ ਫਿਰ ਮੈਂ ਬਾਲਾ ਹੇੜੀ ਮੰਡੀ ਚਲਿਆ ਗਿਆ, ਉੱਥੋਂ ਨਗ ਲਿਆਇਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਤਜਰਬੇ ਕਰਦੇ ਚਲੀ ਗਏ।
ਠੀਕ ਹੈ ਜੀ। ਕਿਹੜੇ ਕਿਹੜੇ ਬਰੀਡਾਂ ਦੇ ਉੱਪਰ ਕੰਮ ਕੀਤਾ ਹੁਣ ਤੱਕ ਜੀ?
ਮੈਂ ਜਮਨਾਪੁਰੀ ਹੰਸਾ ਵੀ ਮੈਂ ਲਿਆਇਆ ਸੀ, ਤੋਤਾਪੁਰੀ ਬੱਚੇ ਵੀ ਲਿਆਇਆ ਸੀ, ਤੇ ਹੁਣ ਮੈਂ ਤੁਹਾਡੇ ਸਾਹਮਣੇ ਮੇਰੇ ਕੋਲ ਹੈਦਰਾਬਾਦੀ ਬੋਕ ਵੀ ਖੜਾ ਹੈ ਨਾ, ਉਹ ਵੀ ਲਿਆਇਆ ਸੀ, ਬੀਟਲ ਵੀ, ਤੇ ਪਿਪਾੜ ਸਿਟੀ ਤੋਂ ਮੈਂ ਸੋਜਤ ਕ੍ਰਾਸ ਬਰੀਡ ਆ ਜਿਹੜੀ, ਉਹ ਵੀ ਲਿਆਇਆ ਸੀ।
ਹਾਂਜੀ। ਹਾਂਜੀ। ਹਾਂਜੀ, ਉਹ ਵੀ ਲੈ ਜੀ।
ਉਹ ਮੇਰੇ ਕੋਲ ਦੋ ਪੱਠਾਂ ਹੈਗੀਆਂ ਅਜੇ ਵੀ।
ਠੀਕ ਹੈ ਜੀ। ਹੁਣ ਵੀ ਹੈਗੀਆਂ ਜੀ।
ਹਾਂਜੀ, ਕੁਛ ਵੇਚਤੀਆਂ।
ਠੀਕ ਆ।
ਤੇ ਐਦਾਂ ਤਜਰਬੇ ਕਰਨ ਨਾਲ ਮੈਨੂੰ ਪੰਜ ਲੱਖ ਰੁਪਏ ਦਾ ਮਤਲਬ ਘਾਟਾ ਪਿਆ ਉਸ ਚੀਜ਼ ਦੇ।
ਪੰਜ ਲੱਖ ਰੁਪਏ ਦਾ ਘਾਟਾ ਹੈ ਜੀ।
ਹਾਂਜੀ ਹਾਂ, ਮਤਲਬ ਬਹੁਤ ਬੁਰਾ ਹਾਲ ਜਿਹਾ ਹੋ ਗਿਆ ਇੱਕ ਵਾਰ।
ਠੀਕ ਹੈ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹੋ ਜਿਹੀ ਮਤਲਬ ਮਿਹਨਤ ਕਹਿ ਲਓ ਜਾਂ ਰੱਬ ਦੀ ਕੁਦਰਤ ਕਹਿ ਲਓ, ਮਿਹਰਬਾਨੀ ਕਹਿ ਲਓ, ਵੀ ਇਹ ਬੋਕ ਨੇ ਇੰਨੇ ਵਧੀਆ ਰਿਜ਼ਲਟ ਕੱਢੇ, ਮਤਲਬ ਮੇਰਾ ਇੱਕ ਵੀ ਬੱਚਾ ਨਹੀਂ ਖੜਿਆ, ਸਾਰੇ ਮਿਨੀਮਮ ਜਾਣੀ ਕਿਸੇ ਨੂੰ ਤੁਸੀਂ ਇਹ ਨਹੀਂ ਵੀ ਮੈਂ ਕੈਮਰੇ ਤੇ ਝੂਠ ਬੋਲਦਾ, ਤੁਸੀਂ ਸਾਡੇ ਸਰਾਊਂਡਿੰਗ ਏਰੀਆ 'ਚ ਕਿਸੇ ਨੂੰ ਪੁੱਛ ਸਕਦੇ ਹੋ, ਪੰਜ ਹਜ਼ਾਰ ਤੋਂ ਥੱਲੇ ਮੈਂ ਕਦੇ ਬੱਚਾ ਨਹੀਂ ਵੇਚਿਆ।
ਹਾਂਜੀ। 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 ਠੀਕ ਹੈ ਜੀ। ਆਪਣੇ ਬੋਕ ਦਾ ਜਿਹੜਾ ਹੁਣ ਹੈਗਾ ਆਪਣੇ ਕੋਲੇ।
ਇਹ ਹਾਂ ਹਾਂ ਜੀ ਹਾਂ, ਘੱਟੋ ਘੱਟ ਪੰਜ ਹਜ਼ਾਰ, ਉਹ ਤੋਂ ਉੱਪਰ ਨੂੰ ਮਤਲਬ ਕੋਈ ਪਚਾਸੀ ਸੌ ਪਚਾਨਵੇਂ ਸੌ ਤੱਕ ਮੈਂ ਪੱਠਾਂ ਵੇਚੀਆਂ, ਤੁਹਾਨੂੰ ਦਿਖਾ ਸਕਦਾ ਜਿਹੜੀਆਂ ਵੇਚੀਆਂ ਨੇ, ਝੂਠ ਕੁਛ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਦੇਖੋ ਰੋੜਾਂ ਵਾਲੀ, ਉੱਥੇ ਮੇਰੇ ਬੱਚੇ ਗਏ ਨੇ, ਉੱਥੇ ਵੀ ਤੁਹਾਡੀ ਗੱਲ ਕਰਾ ਸਕਦਾ, ਫਿਫਾਣੇ ਉੱਥੇ ਵੀ ਤੁਹਾਡੀ ਗੱਲ ਕਰਾ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਸੇ ਬਕਰੀਦ ਨੂੰ ਬੰਦੇ ਲੈ ਕੇ ਗਏ ਨੇ ਹਨਾ, ਸਾਰੇ ਕਿਤੇ ਜਾਣੀ ਚੰਗੇ ਵਪਾਰੀਆਂ ਕੋਲ ਆਪਣੇ ਬੱਚੇ ਗਏ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਕਦੇ ਵੀ ਐਡਵਰਟਾਈਜ਼ਮੈਂਟ ਕਰਨ ਦੀ ਕੋਈ ਲੋੜ ਨਹੀਂ ਪਈ ਹੈਗੀ।
ਠੀਕ ਹੈ ਜੀ। ਅੱਜ ਕਿੰਨੀਆਂ ਬੱਕਰੀਆਂ ਆਪਣੇ ਕੋਲੇ, ਕਿੰਨੇ ਉਹ ਨੇ ਨਗ ਨੇ?
ਇੱਦਾਂ ਆਪਣੇ ਕੋਲ ਪ੍ਰੋਡਕਸ਼ਨ ਵਾਲੇ ਤੀਹ ਲੱਖ ਆ ਜੀ।
ਤੀਹ ਨਗ ਆ। ਠੀਕ ਹੈ, ਵੱਡੀਆਂ ਬੱਕਰੀਆਂ ਜਾਣੀ ਕਿ।
ਹਾਂਜੀ ਹਾਂਜੀ ਹਾਂ, ਜਿਹੜੀਆਂ ਪ੍ਰੋਡਕਸ਼ਨ ਦੇ ਏਰੀਆ ਨੇ।
ਠੀਕ ਹੈ ਜੀ।
ਬਾਕੀ ਬੱਚੇ ਮੈਂ ਨਾਲ ਦੀ ਨਾਲ, ਜਿਵੇਂ ਹੁਣ ਮੈਂ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ, ਤੁਸੀਂ ਦੇਖਿਆ ਮੇਰਾ ਨੱਕ ਬੰਦ ਆ ਹੈ ਨਾ, ਬਰੇਨ ਟਿਊਮਰ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਮੈਨੂੰ, ਅਤੇ ਉੱਧਰੋਂ ਮੇਰੇ ਫਾਦਰ ਸਾਹਿਬ ਬਿਮਾਰ ਹੋ ਗਏ ਸੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਕੰਮ ਘਟਾਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬੱਚੇ ਇੱਧਰ ਵੀ ਖੜ੍ਹੇ ਆ, ਤੁਸੀਂ ਦੇਖਿਆ।
ਇੱਕ ਤਾਂ ਇਹ ਫਾਰਮ ਆ ਗਿਆ ਆਪਣੇ ਕੋਲ ਹੈ ਨਾ ਜੀ।
ਹਾਂਜੀ ਹਾਂਜੀ, ਇਹ ਆਪਣੇ ਘਰ ਦੀਆਂ ਪੱਠਾਂ ਮਤਲਬ ਮੇਰੀਆਂ ਆਪਣੀਆਂ ਪੈਦਾ ਕੀਤੀਆਂ ਹੋਈਆਂ ਨੇ।
ਇੱਧਰ ਕੀ ਕੁਛ ਹੈ ਇੱਧਰ ਆਪਣੇ ਰੱਖਿਆ ਹੋਇਆ ਜੀ?
ਇਹ ਚਿੱਕਾ ਸਿਰਫ ਖੱਸੀ ਬੱਕਰਾ ਇੱਕ ਹੈ, ਬਾਕੀ ਸਾਰੀਆਂ ਫੀਮੇਲ ਨੇ।
ਠੀਕ। ਠੀਕ। ਠੀਕ ਹੈ ਜੀ।
ਹਾਂ ਜੀ, ਇਹ ਸਾਰੇ ਹਾਂ ਜੀ ਹਾਂ, ਕੰਨ ਵੀ, ਥਣ ਭਾਂਡਾ ਵੀ ਥੱਲੇ ਪੂਰਾ ਸਾਫ਼ ਵਧੀਆ ਬੱਚੇ ਲਾਉਂਦਾ ਬੱਕਰਾ।
ਕੰਨ ਵੀ ਨਾ ਬੜੇ ਵਧੀਆ ਵਧੀਆ ਕੰਨ ਹੈ ਨਾ ਜੀ। ਥਣ ਭਾਂਡਾ ਵੀ ਪੂਰਾ ਵਧੀਆ। ਠੀਕ ਹੈ ਜੀ।
ਉਹ ਕਾਲੀਆਂ ਪੱਠਾਂ ਨੇ ਇਹ ਵੀ।
ਆਪਾਂ ਕੱਢੀਏ ਇੱਕ ਦੋ ਪਹਿਲਾਂ ਨਾ ਜੀ, ਫਿਰ ਆਪਾਂ ਹੌਲੀ ਹੌਲੀ ਆਪਾਂ ਸਾਰੇ ਦਿਖਾਉਂਦੇ ਜਾਵਾਂਗੇ ਨਾ ਜੀ।
ਹਾਂਜੀ ਹਾਂ ਹਾਂ ਜੀ ਹਾਂ ਜੀ ਹਾਂ ਜੀ।
ਲੈ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਜੀ, ਇੱਥੋਂ ਕਰ ਦਿਆਂਗੇ ਆਪਾਂ ਸ਼ੁਰੂ। ਲਗਭਗ ਤਿੰਨ ਚਾਰ ਪੋਰਸ਼ਨ ਬਣੇ ਹੋਏ ਨੇ ਨਾ ਜੀ ਉਰੇ ਮੋਟਰ ਦੀ।
ਹਾਂਜੀ ਹਾਂਜੀ ਹਾਂ, ਅਲੱਗ ਅਲੱਗ ਬਣਾਏ ਹੋਏ, ਹਾਂਜੀ।
ਠੀਕ ਹੈ, ਰਾਤ ਨੂੰ ਉਰੇ ਕੌਣ ਹੁੰਦਾ ਬਾਈ ਫਿਰ ਜੀ?
ਉਰੇ ਇੱਥੇ ਬਿਹਾਰੀ ਹੈਗੇ ਆ ਬੰਦੇ ਜੀ ਰੱਖੇ ਹੋਏ ਆਪਣੇ ਵਰਕਰ।
ਅੱਛਾ ਅੱਛਾ, ਉਹ ਰਹਿੰਦੇ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ, ਲੈ ਵੀ ਇੱਧਰਲੇ ਪਾਸੇ ਆਇਆ ਬੱਬੂ, ਇਹ ਵੀ ਆਹ ਚੀਜ਼ ਦਿਖਾਉਣਾ ਤੁਹਾਨੂੰ, ਦੱਸੋ ਇਹਦੇ ਬਾਰੇ ਜੀ।
ਹਾਂ ਲਓ, ਇਹ ਸੂਈ ਸੀ ਐਤਕੀ ਫਲੂਣ, ਪਹਿਲੇ ਸੂਏ ਸੂਈ ਹੈ।
ਇੱਕ ਅੱਛਾ, ਠੀਕ ਠੀਕ ਹੈ ਜੀ।
ਪੱਠ ਦੋ ਦੰਦ ਪੱਠ ਦੇਖ ਸਕਦੇ ਹੋ ਜੀ।
ਲੈ ਵੀ ਦੁੱਗੀ ਪੱਠ ਆ ਨਾ ਜੀ, ਚਾਰ ਹੋ ਗਈ।
ਚਾਰ ਲਾ ਗਈ ਹੁਣ, ਹੁਣੇ ਲਾਏ ਆ, ਪਹਿਲਾਂ ਦੋ ਸੀ, ਮੈਂ ਦੇਖਿਆ ਨਹੀਂ।
ਹਾਂ ਹਾਂ ਲੈ ਵੀ ਮਿੱਤਰੋ ਦੇਖ ਸਕਦੇ ਹੋ ਪੱਠ। ਇੱਕ ਆਹ ਚੀਜ਼ ਕਿਵੇਂ ਜੀ ਇਹਦੇ?
ਇਹ ਬੋਕ ਤੇ ਚਲੀ ਗਈ ਜੀ, ਬੋਕ ਦੇ ਹੈਗੀ ਆ ਲੂਲਾ ਇਹ।
ਬੋਕ ਦੇ। ਠੀਕ ਆ, ਇਹਦਾ ਕੋਈ ਚੱਕਰ ਤਾਂ ਨਹੀਂ ਹੁੰਦਾ ਇਹਦਾ?
ਹਾਂ, ਇਹ ਨਹੀਂ ਕੋਈ ਰੌਲਾ ਨਹੀਂ ਹੈਗਾ ਜੀ, ਵਧੀਆ ਵਿਕਦੇ ਆ ਬੱਚੇ ਆਪਣੇ।
ਹਾਂਜੀ ਠੀਕ ਹੈ ਜੀ। ਲੈ ਵੀ ਦੇਖ,
ਹਾਂਜੀ ਹਾਂ, ਸਭ ਕਹਿੰਦੇ ਮੰਗਦੇ ਆ ਲੋਕ ਲੂਲਾਂ ਵਾਲੇ ਤਾਂ।
ਠੀਕ ਹੈ ਜੀ, ਸਹੀ ਗੱਲ ਹੈ ਬਈ। ਕੁਆਲਿਟੀ ਦੇਖ ਸਕਦੇ ਹੋ ਬਾਈ। ਹੋਰ ਕੱਢੋ ਜੀ, ਇੱਕ ਇੱਕ ਆ ਬਲੈਕ ਕੱਢ ਕੇ ਲੈ ਕੇ ਆਓ।
ਹਾਂਜੀ ਹਾਂ, ਪੂਰਾ।
ਕੰਨ ਦੇਖੋ ਬਾਈ ਜੀ, ਬਰੀਕ ਸਿੰਗ ਨੇ ਬਾਈ ਜੀ, ਨਿੱਕੇ ਨਿੱਕੇ ਸਿੰਗ।
ਹਾਂ, ਪਿਓਰ ਕਾਲੀ। ਇਹ ਸਿੰਗੀ ਬਹੁਤ ਵਧੀਆ ਲਾਉਂਦਾ ਬੱਕਰਾ।
ਹਾਂ, ਸਿੰਗੀ ਜਮਾ ਬਰੀਕ ਸਿੰਗੀ ਆਉਂਦੀ ਹੈਗੀ।
ਹਾਂਜੀ ਹਾਂਜੀ।
ਹਜੇ ਬੱਕਰੇ ਵਾਲੇ ਵੱਡੇ ਸਿੰਗ ਨੇ ਜੀ, ਪਰ ਇਹਦੇ ਨਿੱਕੇ ਆਉਂਦੇ।
ਇਹਦੇ ਨਹੀਂ ਹੈਗੇ, ਹਾਂਜੀ, ਕੋਈ ਮੰਨਦਾ ਨਹੀਂ ਹੈਗਾ ਇਹ ਗੱਲ ਨੂੰ ਵੀ ਉਸ ਬੱਕਰੇ ਦੀ ਪ੍ਰੋਡਕਸ਼ਨ ਆ ਜੀ ਇਹ।
ਹਾਂਜੀ, ਅੱਛਾ ਜੀ, ਠੀਕ ਆ।
ਹਾਂ, ਕੋਈ ਵੀ ਨਹੀਂ ਮੰਨਦਾ ਜੀ ਇਸ ਗੱਲ ਨੂੰ।
ਹਾਂ
ਜਿਹੜੇ ਮੈਨੂੰ ਜਾਣੀ ਜਿਹੜੇ ਮੇਰੇ ਕੋਲ ਦੇਖਦੇ ਰਹੇ ਆ ਜਾਂ ਜਾਣਦੇ ਆ, ਉਹ ਮੰਨਦੇ ਆ।
ਹਾਂਜੀ, ਜਿਵੇਂ ਆ ਆ ਆ ਗਈ, ਇਹਦਾ ਵੀ ਸਿੰਗ ਨਿੱਕਾ ਜਿਹਾ, ਇਹ ਉਸੇ ਦੀ ਹੈ ਵੀ।
ਇਹ ਦੇਖੋ ਇਹਦੇ, ਹਾਂ ਹੈ ਉਹਦੀ, ਇਹ ਦੇਖੋ ਇਹਦੇ ਲੂਲਾ ਨਹੀਂ ਹੈਗੀ, ਆਪਣੀ ਮਾਂ ਤੇ ਚਲੀ ਗਈ।
ਹਾਂ, ਇਹ ਮਾਂ ਦੇ ਚਲੀ ਗਈ ਨਾ।
ਇਹ ਬੂਟੇ ਤੋਂ ਮੈਂ ਲਸਾੜਿਓਂ ਪੱਠ ਲਿਆਇਆ ਸੀ, ਉਹ ਹਾਰਟ ਅਟੈਕ ਨਾਲ ਮਰ ਗਈ।
ਠੀਕ ਹੈ ਜੀ, ਇਹ ਵੀ ਚੌਗੀ ਛਿੱਗੀ ਹੋ ਗਈ।
ਇਹ ਇਹ ਚ ਹਾਂ, ਚਾਰ ਦੰਦ ਹੋਈ ਹੈ।
ਲੈ ਵੀ ਦੇਖ ਸਕਦਾ ਨਾ, ਪੱਠ ਦੀ ਕੁਆਲਿਟੀ ਦੇਖੋ ਬਾਈ ਜੀ।
ਹਾਂ ਜੀ, ਇਹ ਹੁਣ ਉਹਦੀ ਬੱਚੀ ਆ ਇਹ ਅੱਗੇ, ਮਤਲਬ ਉਹਨੂੰ ਅਟੈਕ ਆ ਗਿਆ ਸੀਗਾ, ਉਹ ਪਿਛਲੇ ਸਾਲ ਹੀ ਯਾਨੀ ਇੱਥੇ ਪੂਰੀ ਹੋ ਗਈ ਹੱਥਾਂ 'ਚ।
ਹੂੰ ਠੀਕ ਆ। ਹੂੰ ਕਰ ਦੋ ਅੰਦਰ ਹੀ ਕਰ ਦੋ, ਇੱਕ ਅੱਧੀ ਹੋਰ ਦਿਖਾ ਦਿਓ ਫਿਰ ਫਿਰ ਆਪਾਂ ਅਗਲੇ ਪੋਰਸ਼ਨ 'ਚ ਜਾਵਾਂਗੇ।
ਹਾਂਜੀ,
ਇਹਨੂੰ ਅੰਦਰ ਹੀ ਕਰ ਦਿਓ। ਲੈ ਮਿੱਤਰੋ, ਆਹ ਦੇਖੋ, ਚੈੱਕ ਕਰੋ ਕੁਆਲਿਟੀ ਬਈ। ਕੰਨ ਕੁੰਨ ਦੇਖੋ ਬਈ ਪਹਿਲਾਂ ਨਾ, ਮੇਨ ਗੱਲ ਇਹਦੇ ਕੰਨ, ਸਿੰਗ, ਨੱਕ ਬਈ ਦੇਖ ਲਓ, ਚਾਰੇ ਪਾਸੋਂ ਵਧੀਆ ਕੁਆਲਿਟੀ ਆ।
ਸਿੰਗੀ ਐਨ ਪੂਰੀ ਐਨ ਦੇਖ ਲਓ, ਪੰਚ ਫੇਸ ਪੂਰਾ ਵਧੀਆ।
ਸ਼ਾਈਨਿੰਗ ਦੇਖ ਸਕਦੇ ਹੋ ਨਾ ਜੀ।
ਹਾਂ ਜੀ, ਨਾਰਮਲ ਫੀਡ ਹੀ ਪਾਉਂਦੇ ਆ ਜੀ ਅਸੀਂ ਤਾਂ, ਜਿਵੇਂ ਲੁੱਗ ਪੱਤੀ ਪਾ ਦਈਦੀ ਆ, ਹੁਣ ਸਾਈਲੇਜ ਯੂਜ਼ ਕਰਨ ਲੱਗ ਗਏ ਮੱਕੀ ਦਾ।
ਇਹਨੂੰ ਖਵਾਉਣੇ ਕੀ ਆ ਬਾਈ ਆਪਾਂ ਇਹੋ ਜਿਹਾ ਜੀ? ਹਾਂਜੀ, ਸਾਇਲੇਜ ਯੂਜ਼ ਕਰਨਾ।
ਹਾਂਜੀ, ਨਾਲ ਨਾਲ ਫੀਡ ਪਾਉਂਦੇ ਆ।
ਠੀਕ ਹੈ ਜੀ। ਤੇ ਇਹ ਜੀ
ਇਹ ਇਹ ਵੀ ਅੰਦਰ ਖੜੀ ਆ ਬੱਕਰੀ, ਉਹਦੀ ਇਹ ਪੱਠ ਆ, ਇਹ ਹੈ ਉਸੇ ਬੱਕਰੇ ਦੀ ਹੈ ਇਹ ਵੀ।
ਅੱਛਾ ਜੀ, ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ।
ਦੇਖ ਲਓ ਸਿੰਗ ਬਿਲਕੁਲ ਮੁੜਵੇਂ ਨੇ, ਯਾਨੀ ਕੋਈ ਐ ਨਹੀਂ ਹੈਗਾ ਸਿੰਗ ਉਹ ਨਹੀਂ ਹੋਊਗਾ
ਲੈ ਵੀ ਆ ਜਾਓ ਮਿੱਤਰੋ, ਤੁਹਾਨੂੰ ਦਿਖਾਉਣਾ ਹੈਗੇ ਦੂਜਾ ਪੋਰਸ਼ਨ ਹੈਗੇ ਦੇਸੀ ਫਾਰਮ ਆ ਜਮਾ ਹਨਾ ਬਾਈ ਜੀ, ਕੋਈ ਜ਼ਿਆਦਾ ਖਰਚਾ ਨਹੀਂ ਕਰਿਆ ਹੋਇਆ ਮਤਲਬ।
ਸਾਰਾ ਹੀ। ਹਾਂ ਜੀ ਹਾਂ, ਜੁਗਾੜ ਹੀ ਬਣਾਇਆ ਬਾਈ, ਕੁਛ ਨਹੀਂ, ਮਤਲਬ ਕਬਾੜੀਆਂ ਤੋਂ ਲੈ ਕੇ ਆਹ ਚਾਦਰਾਂ ਚੂਦਰਾਂ ਐ ਹੀ ਪਾਈਆਂ ਪੂਈਆਂ ਹੋਈਆਂ ਨਾ। ਦੇਖੋ ਬਾਂਸ ਨੇ, ਚਾਦਰਾਂ ਪਾ ਕੇ ਆ ਜਾਲੀ ਲਾਈ ਆ ਬਸ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਈ, ਦੇਖ ਸਕਦੇ ਹੋ ਨਾ।
ਹਾਂ ਜੀ ਹਾਂ,
ਤੇ ਇਹ ਬੱਚੇ ਕਿਵੇਂ ਨੇ ਜੀ?
ਇਹ ਵੀ ਉਸੇ ਬੋਕ ਦੇ ਆ, ਖੀਰਾ ਬੱਚਾ ਦੇਖੋ। ਆ ਹਾਂ ਲਓ, ਲਓ ਜੀ,
ਠੀਕ ਹੈ ਜੀ। ਲੈ ਵੀ ਖੀਰਾ ਬੱਚਾ ਜਮਾ, ਹਾਂ ਜਮਾ ਕੱਚਾ ਖੀਰਾ ਜਮਾ ਜੀ, ਦੇਖ ਸਕਦੇ ਹੋ ਬਾਈ।
ਹਾਂ ਲਓ, ਚਿੱਟੀਆਂ ਅੱਖਾਂ ਦਾ।
ਇਹ ਬੱਚੇ ਉਹਦੇ ਨੇ ਨਾ ਇੱਕ।
ਹਾਂ, ਇਹ ਪੱਠਾਂ ਨੇ, ਬਾਕੀ ਫੀਮੇਲ ਨੇ ਸਾਰੀਆਂ।
ਠੀਕ ਆ। ਤੇ ਇੱਕ ਆਹ ਇੱਕ ਆਹ ਪੋਰਸ਼ਨ ਦਿਖਾਈਏ ਜੀ, ਇਹ ਕਿਵੇਂ ਹੋ ਰੱਖਿਆ ਹੋਇਆ ਪੱਕਾ ਪੋਰਸ਼ਨ ਜੀ?
ਹਾਂ ਜੀ, ਇਹ ਸ਼ੈੱਡ ਸਰਦੀਆਂ 'ਚ ਜਿਵੇਂ ਇਹਦੇ ਵਿੱਚ ਫਿਰ ਪ੍ਰੋਡਕਸ਼ਨ ਇਹ 'ਚ ਕਰੀ ਦੀ ਆ ਬੱਚਿਆਂ ਦੀ ਜਿਵੇਂ।
ਹਾਂਜੀ, ਠੀਕ ਆ,
ਹਾਂਜੀ, ਆਹ ਨਵੀਂ ਪ੍ਰੋਡਕਸ਼ਨ ਆ ਆਪਣੀ। ਇਹ ਬਕਰੀਦ ਨੂੰ ਆਹ ਬੱਕਰੀ ਸੂਈ ਸੀ, ਆ ਦੋ ਬੱਚੇ ਉਹਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਵਧੀਆ ਸੋਹਣੇ ਲੰਬੇ ਕੰਨਾਂ ਦੇ ਆ, ਚਿੱਟੀਆਂ ਅੱਖਾਂ ਦਾ ਇਹ ਤਾਂ।
ਠੀਕ ਆ। ਹੂੰ ਸਹੀ ਗੱਲ ਹੈ ਜੀ। ਲੈ ਵੀ ਆ ਜਾਓ ਮਿੱਤਰੋ, ਹੁਣ ਦੂਜੇ ਪਾਸੇ ਲੈ ਕੇ ਚੱਲਦੇ ਆਂਗੇ ਜਿੱਥੇ ਆਪਣੀ ਬੱਕਰੇ ਨੇ। ਆ ਜਾ ਬੱਬੂ, ਆਈਂ ਆ ਜਾ ਨਾਲ ਹੀ।
ਇੱਥੇ ਕਾਹਤੋਂ ਰੱਖੇ ਨੇ ਬਾਈ ਜੀ, ਘਰੇ ਕਿਉਂ ਨਹੀਂ ਰੱਖੀਆਂ ਬੱਕਰੀਆਂ ਜੀ, ਕਾਰਨ ਕੀ ਹੈ?
ਇੱਕ ਤਾਂ ਉਰੇ ਜਿੱਦਾਂ ਟੈਂਪਰੇਚਰ ਆ ਜਿਹੜਾ ਚਾਰ ਪੰਜ ਡਿਗਰੀ ਦਾ ਪਿੰਡ ਨਾਲੋਂ ਫਰਕ ਰਹਿੰਦਾ।
ਫਰਕ ਰਹਿੰਦਾ ਜੀ।
ਹਾਂਜੀ।
ਠੀਕ ਆ।
ਦੂਸਰਾ ਇਹ ਆ ਵੀ ਕੋਈ ਡਿਸਟਰਬੈਂਸ ਨਹੀਂ ਹੈਗੀ, ਹਨਾ। ਕਈ ਲੋਕ ਪਿੰਡ ਦੇ ਨਫ਼ਰਤ ਵੀ ਕਰਦੇ ਆ ਇਹਨਾਂ ਚੀਜ਼ਾਂ ਤੋਂ, ਕਿਉਂਕਿ ਸ਼ੁਰੂ 'ਚ ਮੈਨੂੰ ਲੋਕ ਕਹਿੰਦੇ ਸੀ ਵੀ ਤੇਰਾ ਜਿਹੜਾ ਹੈਗਾ ਵੀ ਮੁੰਡੇ ਦਾ ਰਿਸ਼ਤਾ ਨਹੀਂ ਹੋਣਾ ਤੇਰੇ ਦਾ, ਵੀ ਲੋਕ ਬੱਕਰੀਆਂ ਵਾਲੇ ਕਹਿਣਗੇ, ਹਨਾ।
ਹਾਂ ਜੀ। ਅੱਛਾ,
ਆਪਾਂ ਬਿਨਾਂ ਪਰਵਾਹ ਕੀਤੇ ਆਪਣਾ ਕੰਮ ਕਰਦੇ ਰਹੇ ਆ।
ਠੀਕ ਹੈ ਜੀ। ਹੋ ਗਿਆ ਕਿ ਨਾ ਫਿਰ ਰਿਸ਼ਤਾ ਮੁੰਡੇ ਦਾ ਹੀ?
ਬੇਟਾ ਤਾਂ ਬਾਹਰ ਆ, ਹਾਂਜੀ, ਵਾਈਫ ਵੀ ਉੱਥੇ ਆ, ਬੇਟਾ ਵੀ ਉੱਥੇ, ਹਾਂਜੀ।
ਅੱਛਾ, ਬੇਟਾ ਬਾਹਰ ਹੈ।
ਮੈਂ ਅਜੇ ਉਰੇ ਆ ਤੇ
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋ, ਜਾਣੀ ਕਿ ਇਹੀ ਜੀ ਕੋਈ ਗੱਲ ਹੁੰਦੀ ਨਹੀਂ ਹੈਗੀ ਜਿਵੇਂ ਲੋਕ ਕਹਿੰਦੇ ਨੇ ਜੀ।
ਨਾ ਨਾ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਐਸੀ ਤਾਂ ਕੋਈ ਗੱਲ ਨਹੀਂ ਹੈ।
ਹਾਂਜੀ, ਸਹੀ ਸਹੀ ਗੱਲ।
ਮਿਹਨਤ ਕਰਨ ਦੇ ਵਿੱਚ ਦੇਖੋ ਕੋਈ ਉਹ ਨਹੀਂ ਹੈਗਾ, ਮਿਹਣਾ ਨਹੀਂ ਹੈਗਾ।
ਹੂੰ, ਲੈ ਵੀ ਇੱਧਰ ਮਾਰ ਦੋ ਨਿਗਾਹ, ਦੇਖ ਸਕਦੇ ਹੋ ਬਈ ਬੱਕਰੀਆਂ ਦਿਖਾਉਂਦੇ ਆ ਤੁਹਾਨੂੰ ਆਪਾਂ ਹੁਣ ਇਹ।
ਆਹ ਲਓ, ਆਹ ਵੀ ਆਪਣੀ ਪ੍ਰੋਡਕਸ਼ਨ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਆ ਬੱਕਰਾ ਦਿਖਾਓ ਪਹਿਲਾਂ ਜੀ। ਲੈ ਵੀ ਆਹ ਬੱਕਰਾ ਰੱਖਿਆ ਹੋਇਆ ਬਾਈ ਨੇ। ਠੀਕ ਹੈ ਜੀ। ਕਿਹੜੀ ਨਸਲ ਕਿਹੜੀ ਹੈ ਬਾਈ ਜੀ ਇਹ?
ਇਹ ਤੁਸੀਂ ਦੇਖ ਲਓ ਜੀ, ਹੁਣ ਤੁਹਾਡਾ ਵੀ ਤਜਰਬਾ ਸਾਰਿਆਂ ਦਾ, ਜਿਹੜੇ ਤਜਰਬੇਕਾਰ ਬੰਦੇ ਨੇ, ਕੋਈ ਮੰਨ ਲੂ ਵੀ ਉਹ ਬੱਚੇ ਇਹਦੇ ਨੇ, ਇਹਦੇ ਸਿੰਗ ਦੇਖ ਲਓ,
ਲੈ ਵੀ ਦੇਖਦਾ। ਹੂੰ, ਲੈ ਵੀ ਦੇ ਸਿੰਘ ਦੇ ਦੇ ਦੋ ਬਈ, ਗਿੱਠ ਗਿੱਠ ਦੇ ਸਿੰਘ ਨੇ ਉਹ ਪਹਿਲਾਂ ਮੋ ਹਾਂ ਮੋੜ।
ਤੇ ਬੱਚਿਆਂ ਦੇ ਪੂਰਾ ਸਿੰਘ ਨਹੀਂ, ਬਦਾਮੀ ਸਿੰਗੀ ਆ ਉਹਨਾਂ ਦੀ ਪੂਰੀ, ਹਨਾ।
ਹਾਂ, ਸਹੀ ਗੱਲ ਆ ਬਾਈ ਦੀ।
ਦੇਖੋ ਦਾੜੀ ਆ, ਹਾਂ ਨਹੀਂ ਅਗਲਾ ਕਹਿੰਦਾ ਬੋਕ ਦਾੜੀ ਆ, ਜਿਵੇਂ ਆਪਾਂ ਕਹਿੰਦੇ ਆ, ਦੇਖ ਲਓ ਇਹੋ ਜਿਹਾ ਹੁੰਦਾ ਬੰਦਾ ਜਿਹੜਾ ਕਹਿੰਦਾ ਵੀ ਬੋਕ ਦਾੜੀ ਆ, ਹਨਾ।
ਐਕਸਪੈਰੀਮੈਂਟ ਹੀ ਕਰਨੇ ਮੈਨੂੰ ਲੱਗਦਾ ਹੁਣ ਤੱਕ ਜੀ। ਬੋਕਦਾੜੀਆਂ, ਸਹੀ ਗੱਲ ਆ ਬਾਈ ਜੀ। ਦੇਖ ਸਕਦੇ ਬੱਚੇ ਵਧੀਆ ਕੱਢਦਾ ਏ, ਬੀਟਲ ਕੱਢਦਾ ਏ।
ਹਾਂ ਦੇਖ ਬੱਚੇ ਬਹੁਤ ਸਿਰੇ ਜੀ, ਬਿਲਕੁਲ ਪਿਓਰ ਐਨ, ਥਣ ਪੂਰੇ ਭਾਂਡੇ ਬੱਕਰੀਆਂ ਦੇ ਪੂਰੇ ਥਣ ਵਧੀਆ ਨੇ ਉਹਨਾਂ ਦੇ।
ਠੀਕ ਹੈ ਜੀ। ਦੁੱਧ ਕਿੰਨਾ ਕੁ ਹੁੰਦਾ ਜੀ?
ਦੁੱਧ ਹੁਣ ਤਾਂ ਜਿਵੇਂ ਚੋਈ ਚੋਂਦੇ ਆ ਅਸੀਂ, ਜਿੱਦਾਂ ਜਿਹੜਾ ਸਾਡੇ ਕੋਲ ਸੂਏ 'ਚ ਜਿਵੇਂ ਦੁੱਧ ਦਿੰਦੀਆਂ ਨੇ ਬੱਕਰੀਆਂ, ਜਿਹੜੀ ਫਰੂਣ ਉਹ ਪੱਠ ਸੂਈ ਆ, ਉਹਦਾ ਢਾਈ ਲੀਟਰ ਦੁੱਧ ਸੀਗਾ ਉਹਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਉਹ ਫੜੋ ਚਿੱਟੀ ਬੱਟ।
ਇਹਨਾਂ ਦੇ ਵਿੱਚ ਆਹ ਚਿੱਟੀ ਆ, ਹਾਂਜੀ ਗੁਲਾਬੀ ਆ ਇਹ।
ਕਿਹੜੀ ਨਸਲ ਕਿਹੜੀ ਹੈ ਜੀ ਇਹ?
ਇਹ ਪਿਪਾੜ ਸਿਟੀ ਤੋਂ ਲਿਆਇਆ ਸੀ ਦੋ ਪੱਠਾਂ ਮੈਂ, ਹਾਂਜੀ, ਜੋਧਪੁਰ ਕੋਲੋਂ।
ਪਿਪਾੜ ਸਿਟੀ ਤੋਂ। ਠੀਕ ਹੈ ਜੀ।
ਇਹ ਸੋਜਤ ਦਾ ਕ੍ਰਾਸ ਉਹਨਾਂ ਨੇ ਪਤੀਰਾ ਤੇ ਸੋਜਤ ਕ੍ਰਾਸ, ਇਹ ਸੋਜਤ ਤੇ ਪਤੀਰਾ ਦਾ ਕ੍ਰਾਸ ਜਿਹੜਾ ਇਹ ਬਣਾਇਆ।
ਸੋ ਕਿਹੜੀ ਕਿਹੜੀ ਨਸਲ ਜੀ? ਸੋਜਤ ਤੇ ਪਤੀਰਾ। ਲੈ ਵੀ ਦੇਖ ਸਕਦੇ ਕ੍ਰਾਸ ਬੱਕਰੀ ਹੈਗੀ, ਦੇਖ ਸਕਦੇ ਹੋ।
ਹਾਂਜੀ ਹਾਂਜੀ, ਆਹ ਦੇਖੋ, ਹਾਂਜੀ,
ਇਹ ਹੁੰਦੀ ਆ ਬਈ ਸੋਜਤ ਐ ਹੁੰਦੀ ਆ ਨਾ, ਕੁੱਬ ਪਿਆ ਹੁੰਦਾ ਸੋ
ਕਹਿਣ ਬਿਲਕੁਲ ਮਾਰਬਲ, ਹਾਂਜੀ ਕੁੱਬ ਹੁੰਦਾ, ਮਾਰਬਲ ਸਿੰਘ ਨੇ, ਮਾਰਬਲ ਹੀ ਖੁਰ ਰਹੇ।
ਮਾਰਬਲ ਹੀ ਖੁਰਨੇ ਨਾ ਜੀ।
ਹਾਂ ਜੀ, ਇਹਦੀ ਵੀਹ ਦਿਨ ਦੀ ਪੱਠ ਮੈਂ ਇੱਥੇ ਛੋਟੀ ਘਟਾਣੀ ਦੀ ਪਿੰਡ ਆ, ਪਚਾਸੀ ਸੌ ਰੁਪਏ ਦੀ ਵੇਚੀ ਸੀ ਉਹਨੂੰ ਬੰਦੇ ਦੇ, ਅੱਜ ਵੀ ਘਰੇ ਖੜੀ ਆ।
ਵੀਹ ਦਿਨਾਂ ਦੀ।
ਹਾਂਜੀ ਹਾਂਜੀ, ਤੁਹਾਨੂੰ ਵੀਡੀਓ ਦਿਖਾਊਂਗਾ ਉਹਦੀ ਮੈਂ।
ਅੱਛਾ ਜੀ, ਸਹੀ। ਠੀਕ ਹੈ, ਵਾਈਟ ਕਲਰ ਦੇ ਵਿੱਚ ਹੀ ਸੀ।
ਬਿਲਕੁਲ ਪਿਓਰ ਗੁਲਾਬੀ, ਕੰਨ ਵੀ ਇੰਨਾ ਲੰਬਾ ਆ, ਬੱਕਰੇ ਤੇ ਕੰਨ ਆ ਗਿਆ ਉਹਦਾ, ਤੇ ਸਕਿਨ ਇਹਦੇ ਤੇ ਆ ਗਈ।
ਠੀਕ ਹੈ ਜੀ। ਹਾਂਜੀ, ਸਕਿਨ ਦਿੱਤੇ ਆ ਗਏ।
ਹਾਂ, ਮਤਲਬ ਇਹ ਉੱਦਾਂ ਦੇ ਰਿਜ਼ਲਟ ਪਾਉਂਦਾ।
ਸਹੀ ਗੱਲ। ਇਹ ਕਿੰਨੇ ਦੰਦ ਹੋ ਗਏ ਜੀ? ਇਹਦੇ ਬੱਚੇ ਕਿੰਨੇ ਆ ਜਾਂਦੇ? ਦੋ ਆ ਜਾਂਦੇ, ਅੱਠ ਲਾ ਗਈ ਇਹ ਤਾਂ ਪੂਰੇ ਜੀ।
ਦੋ ਬੱਚੇ ਦਿੰਦੀ ਆ, ਹਾਂ ਇਹ ਪੂਰੇ ਦਿੰਦੀ ਆ। ਉਹ ਛੋਟੀ ਆ ਉਧਰ ਪੱਠ ਉਹ ਜਿਹੜੀ ਆ,
ਲੈ ਵੀ ਦੋ ਬੱਚੇ ਫੜੇ ਹੋਰ ਨਾਲ ਦੇ ਨਾਲ ਹੀ ਫੜੀ ਚੱਲੋ। ਇਹ ਵੀ ਦੇਖ ਸਕਦੇ ਹੋ, ਬਾਕੀ ਨਿਗਾਹ ਮਾਰੀ ਚੱਲੋ ਬਾਈ। ਆਹ ਬੱਕਰੇ ਦੀ ਪ੍ਰੋਡਕਸ਼ਨ ਆ ਸਾਰੀ, ਯਕੀਨ ਨਹੀਂ ਆਉਂਦਾ ਹੈਗਾ ਬਈ ਦੇਖ ਕੇ, ਸਿੱਧੀ ਜਿਹੀ ਗੱਲ, ਨਹੀਂ ਯਕੀਨ ਆਉਂਦਾ ਜੀ।
ਕੋਈ ਮੰਨਦਾ ਨਹੀਂ ਇਸ ਗੱਲ ਤੇ, ਆਪਾਂ ਇਹ ਦੇਣਾ ਵੀ ਹੈ ਨਹੀਂਗਾ, ਵੇਚਣਾ ਨਹੀਂ ਹੈਗਾ ਯਾਰ।
ਦੇਣਾ ਵੀ ਨਹੀਂ ਹੈਗਾ, ਵੇਚਣਾ ਨਹੀਂ ਹੈਗਾ ਜੀ।
ਹਾਂ, ਆਹ ਛੋਟੀ ਪੱਠ ਚਿੱਟੀ ਅੱਖਾਂ ਦੀ, ਇਹ ਵੀ ਉੱਧਰਲੀ ਹੈ ਗੁਲਾਬੀ।
ਲੈ ਵੀ ਦੇਖ ਸਕਦੇ ਇਹ ਤੇ ਸਿੰਗ ਨਿੱਕੇ ਨਿੱਕੇ ਜਿਹੇ ਨਾ ਜੀ।
ਹਾਂ ਜੀ ਹਾਂ, ਹਾਂ ਇਹ ਬਦਾਮ।
ਹੋਰ ਫੜ ਲਓ, ਵੱਡੇ ਵੱਡੇ ਬੱਕਰੀਆਂ ਫੜੀ ਚੱਲੋ ਨਾਲ ਦੇ ਨਾਲ ਹੀ।
ਆਹ ਦੇਖੋ, ਇਹ ਸਾਰੀਆਂ ਬੜੇ ਕੱਦ ਵਾਲੀਆਂ ਨੇ।
ਲਿਆਓ ਜੀ ਇੱਧਰ।
ਇਹ ਹੈਗੀ ਆ ਰੱਬੋਂ ਵਾਲਿਆਂ ਦੇ ਉਹਦੇ ਚੋਂ ਬਲੱਡ ਲਾਈਨ ਚੋਂ ਬੱਕਰੀ।
ਠੀਕ ਹੈ ਜੀ।
ਇਹ ਤਾਰੀ ਉਹਨਾਂ ਦੀ ਗਾਹਾਂ ਗਈ ਹੋਈ ਸੀ ਬੱਕਰੀ, ਉੱਥੋਂ ਮੋੜ ਕੇ ਲਿਆਂਦੀ ਸੀ।
ਲੈ ਵੀ ਹੈਗੀ ਸੈਂਤੀ ਅਠੱਤੀ ਇੰਚ ਦੀ ਬੱਕਰੀ ਹੈਗੀ ਜੀ।
ਹਾਂ ਜੀ ਹਾਂ, ਇਹ ਉੱਥੋਂ ਮੋੜ ਕੇ ਲਿਆਂਦੀ ਸੀ।
ਬੱਕਰੀ ਦੇਖ ਸਕਦੇ ਹੋ। ਕਿੰਨੇ ਸੂਏ ਲੈ ਲਏ ਤੋਂ ਜੀ?
ਮੇਰੇ ਕੋਲੇ ਤਾਂ ਇਹਨੇ ਤਿੰਨ ਸੂਏ ਦਿੱਤੇ ਹਜੇ ਤੱਕ।
ਤਿੰਨ ਸੂਏ ਦਿੱਤੇ ਨੇ ਜੀ।
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ ਥਣ।
ਥਣ ਥੁਣ ਵਧੀਆ ਮੋਟਾ ਥਣ ਲੱਗਿਆ ਨਾ।
ਹਾਂਜੀ ਹਾਂ, ਥਣ ਭਾਂਡੇ ਹੀ ਸਾਫ਼ ਆ ਬਿਲਕੁਲ।
ਸਹੀ ਗੱਲ ਆ ਬਈ। ਦੁੱਧ ਕਿੰਨਾ ਕੁ ਕੱਢ ਦਿੰਦੀ ਹੈ ਜੀ ਇਹ?
ਦੁੱਧ ਇਹ ਲਾ ਦਿੰਦੀ ਆ ਜੀ ਸਾਢੇ ਤਿੰਨ ਲੀਟਰ।
ਸਾਢੇ ਤਿੰਨ ਲੀਟਰ ਜੀ।
ਹਾਂਜੀ ਹਾਂ,
ਸਾਢੇ ਤਿੰਨ ਲੀਟਰ ਦੁੱਧ ਲਾ ਦਿੰਦੇ ਬਈ। ਹਾਈਟ ਹੂਟ ਦੀ ਚੰਗੀ ਬੱਕਰੀ ਹੈ ਨਾ, ਦੇਖ ਸਕਦੇ ਹੋ ਵੀ।
ਹਾਂਜੀ ਹਾਂ।
ਤੇ ਇੱਥੇ ਵੀ ਬਸ ਆ ਚਾਦਰਾਂ ਜੀ ਪਾਈਆਂ ਹੋਈਆਂ ਨੇ, ਜਗ੍ਹਾ ਖੁਰਲੇ ਵੀ ਬਣਾਏ ਹੋਏ ਨੇ।
ਬਸ ਇਹ ਸਾਰਾ ਜਗਾੜੂ ਕੰਮ ਆ ਜੀ, ਇਹ ਖੋਲੀਆਂ ਵੀ ਆਪ ਹੀ ਬਣਾਈਆਂ ਹੋਈਆਂ ਨੇ।
ਠੀਕ ਹੈ ਜੀ,
ਮਤਲਬ ਆਪਾਂ ਕੋਈ ਬਾਹਲੇ ਪੈਸੇ ਨਹੀਂ ਖਰਚੇ, ਨਾ ਕੋਈ ਲੋਨ ਲਿਆ।
ਠੀਕ ਹੈ ਜੀ।
ਹੁਣ ਆਹ ਬੱਕਰੀ ਸੀ, ਇਹਦਾ ਇੱਕ ਥਣ ਚੜ ਗਿਆ ਇੱਧਰਲਾ, ਇਹ ਚਾਰ ਲੀਟਰ ਦੁੱਧ ਦਿੰਦੀ ਸੀ ਬੱਕਰੀ।
ਹਾਂ ਜੀ, ਚਾਰ ਲੀਟਰ। ਹੁਣ ਕਿੰਨਾ ਕੁ ਦੇ?
ਹਾਂ, ਅੱਜ ਵੀ ਇਹ ਤਿੰਨ ਲੀਟਰ ਨੂੰ ਹੱਥ ਲਾਊਗੀ ਜਾਂ ਸੂਗੀ, ਤਿੰਨ ਲੀਟਰ ਦੁੱਧ ਦੇ ਥੱਲਿਓਂ ਕੱਢ ਕੇ ਦੇਵਾਂਗੇ, ਜਿਹੜਾ ਮਰਜ਼ੀ ਆ ਕੇ ਚੋ ਲਵੇ।
ਠੀਕ ਹੈ, ਗੱਭਣ ਆਉਣਾ ਜੀ ਇਹ?
ਹਾਂ, ਲੋਡਡ ਆ ਜੀ।
ਲੈ ਵੀ ਲੋਡਡ ਬੱਕਰੀ ਆ ਬਈ, ਦੇਖ ਸਕਦੇ ਹੋ। ਥਣ ਇੱਕੋ ਹੀ ਆ,
ਹਾਂ, ਆ ਲਓ, ਆਹ ਬੂਟੇ ਉਹਨਾਂ ਦੀ ਆ, ਇਹ ਸਾਡੇ ਤੋਂ ਬੂਟੇ ਤੋਂ ਲਿਆ ਸੀ ਪੱਠ ਮੈਂ, ਛੋਟੀ ਜਿਹੀ ਜਮਾਂ ਹੀ ਬੱਚੀ ਆ, ਦੇਖ ਲਓ ਥਣ ਥਣ।
ਬੋਰ ਕੰਨੀ ਆ ਜੀ। ਸਹੀ ਸਹੀ ਗੱਲ ਆ ਬਈ, ਲੰਬਾਈ ਬਹੁਤ ਆ ਪੱਠ ਦੀ ਨਾ ਜੀ।
ਹਾਂ ਜੀ, ਥਣ ਭਾਂਡਾ ਪੂਰਾ ਵਧੀਆ ਥੱਲੇ ਦੇਖੋ,
ਥਣ ਭਾਂਡਾ ਵਧੀਆ ਬਈ, ਗਰਦਨ ਗੁਰਦਨ ਦੇ ਕੰਨ ਕੁੰਨ ਦੇਖ ਸਕਦੇ ਹੋ ਬਈ ਹਨਾ।
ਗਰਦਨ ਗੁਰਦਨ ਪੂੰਛ ਪੂਰੀ ਲੰਬੀ ਐਨ ਵਧੀਆ, ਕੰਨ ਪੂਰਾ ਲੰਬਾ। ਹਾਂਜੀ, ਇਹ ਉਹ ਤੋਂ ਲਿਆ ਸੀ ਚਾਰ ਪੱਚੀ, ਇਹ ਦੇ ਦਾਂਗੇ ਕੋਈ ਨਾ।
ਸਹੀ ਗੱਲ ਹੈ। ਇਹ ਵੇਚ ਦੋਗੇ ਜੀ ਇਹ?
ਹਾਂਜੀ, ਹੈ ਆ ਲਓ,
ਚਲੋ ਕੋਈ ਠੀਕ। ਇਹ ਵੀ ਦੇਖ ਸਕਦੇ ਹੋ, ਇਹ ਵੀ ਬਈ ਚੰਗੀ ਆ ਨਾ ਦੇ।
ਕਿਤੋਂ ਵੀ ਖੁੰਝੀ ਨਹੀਂ ਹੋਈ ਪੱਠ ਇਹ, ਇਹ ਰਹੂਗੀ ਲਿੱਸੀ ਇਹ, ਕਿਉਂਕਿ ਦੁੱਧ ਵਧੀਆ ਦਿੰਦੀ ਹੈ ਇਹ।
ਸਹੀ ਗੱਲ ਹੈ। ਲਓ ਰਹੂਗੀ ਲੈ। ਠੀਕ ਹੈ। ਦੁੱਧ ਕਿੰਨਾ ਕੁ ਥੱਲੇ ਜੀ?
ਦੁੱਧ ਇਹ ਤਿੰਨ ਲੀਟਰ ਨੂੰ ਸੂਏ 'ਚ ਹੱਥ ਲਾਉਂਦੀ ਹੈ ਜੀ।
ਇਹ ਨਿੱਕੀ ਜਿਹੀ।
ਹਾਂ, ਹੁਣ ਦੋ ਲੀਟਰ ਤਾਂ ਹੁਣ ਦਿੰਦੀ ਹੈ, ਸਵੇਰੇ ਸ਼ਾਮ ਤੁਸੀਂ ਚੋ ਲਿਓ ਆ ਕੇ।
ਸਹੀ ਗੱਲ ਹੈ ਵੀ ਦੇਖ।
ਨਾਲੇ ਗੱਭਣ ਆ ਇਹ, ਮਤਲਬ ਲੋਡ ਹੋਈ ਹੋਈ ਹੈ ਇਹ, ਦਸਵੇਂ ਨੌਵੇਂ ਦੀ ਲਾਸਟ 'ਚ ਸੂ ਪੈਣੀ ਨੇ ਬੱਕਰੀਆਂ ਇਹ, ਚਾਰ ਪੰਜ ਕੁਛ ਦਸਵੇਂ 'ਚ ਸੂਦੀਆਂ ਨੇ।
ਹਾਂ ਠੀਕ, ਠੀਕ ਆ ਬਾਈ ਜੀ। ਹਾਂ ਸਹੀ ਗੱਲ ਆ ਬਾਈ ਜੀ। ਪ੍ਰੋਬਲਮਾਂ ਕਿਹੜੀ ਕਿਹੜੀ ਆਈਆਂ ਨੇ ਬਾਈ ਆਪਾਂ ਨੂੰ ਹੁਣ ਤੱਕ ਇਹਦੇ ਵਿੱਚ ਜ਼ਿਆਦੇ?
ਪ੍ਰੋਬਲਮ ਸ਼ੁਰੂ ਸ਼ੁਰੂ ਦੇ ਵਿੱਚ ਬਹੁਤ ਆਈ ਆ ਜੀ, ਜਿੱਦਾਂ ਪਤਾ ਨਹੀਂ ਸੀ ਹੁੰਦਾ ਵੀ ਬੱਚੇ ਜਿਹੜੇ ਆ ਉਹ ਕਿੱਦਾਂ ਕਿਹੜੇ ਟੈਂਪਰੇਚਰ 'ਚ ਸਰਵਾਈਵ ਕਰਦੇ ਆ, ਕਿਵੇਂ ਪਲਣਗੇ।
ਠੀਕ ਹੈ ਜੀ,
ਸ਼ੁਰੂ ਸ਼ੁਰੂ ਦੇ ਵਿੱਚ ਬੱਚੇ ਕਾਫੀ ਮਰੇ ਆ ਸਾਡੇ, ਹੁਣ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਹੁਣ ਠੀਕ ਹੈ ਜੀ। ਬੱਚਾ ਤਾਂ ਨਹੀਂ ਹੁਣ ਕਦੇ ਮਰਿਆ ਹੈਗਾ ਜੀ?
ਨਾ ਜੀ ਨਾ, ਕੋਈ ਬੱਚੇ ਦਾ ਤੁਸੀਂ ਸਰ ਦੇਖੋ, ਮੈਂ ਇੱਥੇ ਤੁਸੀਂ ਦੇਖਿਆ ਹੋਣਾ ਬੋਕ ਦੇ ਝੋਲਾ ਨਹੀਂ ਲਾਇਆ ਹੋਇਆ, ਕੋਈ ਮਤਲਬ ਨਹੀਂ, ਜਦੋਂ ਮਰਜ਼ੀ ਸੂ ਪਵੇ।
ਹਾਂ ਜੀ, ਸਹੀ। ਕਦੋਂ ਮਰਜ਼ੀ ਸੂ ਪਏ ਜੀ।
ਹਾਂ ਜੀ, ਬੱਕਰੀ ਕਦੋਂ ਮਰਜ਼ੀ ਕ੍ਰਾਸ ਹੋ ਜਾਵੇ, ਕਿਉਂਕਿ ਸਾਲ 'ਚ ਜੇ ਫਾਰਮਰ ਦੋ ਸੂਏ ਨਹੀਂ ਲੈਂਦਾ ਤਾਂ ਬੱਕਰੀਆਂ ਉਹਨੂੰ ਖਾ ਜਾਣਗੀਆਂ।
ਹਾਂਜੀ,
ਇਹ ਮੇਰਾ ਆਪਣਾ ਤਜਰਬਾ, ਉਹ ਘਾਟੇ 'ਚ ਜਾਊਗਾ।
ਠੀਕ ਆ। ਘਾਟੇ 'ਚ ਜਾਊਗਾ ਜੀ,
ਹਾਂਜੀ ਹਾਂ। ਦੂਜੀ ਗੱਲ, ਜੇ ਤੁਹਾਡਾ ਬੱਚਾ ਪੰਜ ਹਜ਼ਾਰ ਤੋਂ ਘੱਟ ਵੇਚਦਾ ਤਾਂ ਵੀ ਤੁਸੀਂ ਘਾਟੇ 'ਚ ਹੋ, ਠੀਕ ਹੈ, ਕਿਉਂਕਿ ਜਿਹੜਾ ਗਰੇਜੇਜ ਵਾਲਾ ਜਾਂ ਜਿਹੜੇ ਚਾਰ ਦੇ ਆ, ਚਾਰ ਵਾਲੇ ਤਾਂ ਉਹਦੀ ਇਕੱਲੀ ਆਪਣੀ ਫਿਜ਼ੀਕਲ ਲੇਬਰ ਲੱਗਣੀ ਆ, ਚਾਰ ਕੇ ਉਹਨੇ ਮੁੜ ਆਉਣਾ।
ਤਾਂ ਵੀ ਘਾਟੇ 'ਚ ਜੀ। ਹਾਂ ਜੀ,
ਜਿਹੜਾ ਆਪਣਾ ਵਾ, ਆਪਾਂ ਇਹਨੂੰ ਸਾਰੀ ਦਿਹਾੜੀ ਪੱਲਿਓਂ ਖਵਾਉਣਾ।
ਠੀਕ ਹੈ ਜੀ।
ਹੁਣ ਤੁਸੀਂ ਦੇਖੋ ਚੌਵੀ ਪੱਚੀ ਰੁਪਏ ਨੂੰ ਤਾਂ ਲੁੰਗ ਪੱਤੀ ਹੋਈ ਪਈ ਆ ਜੀ, ਠੀਕ ਹੈ।
ਹਾਂ ਜੀ,
ਅੱਜ ਦੀ ਡੇਟ 'ਚ ਪੰਦਰਾਂ ਕੁ ਰੁਪਈਏ ਦੇ ਲਮਸਮ ਗਵਾਰਾ ਹੋਇਆ ਪਿਆ, ਗਵਾਰੇ ਦਾ ਰੇਟ ਅੱਜ ਦਾ ਇੰਨਾ ਹੈਗਾ, ਸਤਾਈ ਅਠਾਈ ਸੌ ਰੁਪਏ ਨੂੰ ਮੱਕੀ ਆ ਸੁੱਕੀ, ਹੈ ਨਾ ਜੀ।
ਹਾਂ ਠੀਕ ਹੈ ਜੀ। ਹਾਂ ਜੀ, ਸਹੀ ਗੱਲ ਹੈ।
ਤੋ ਸਾਰਾ ਕੁਝ ਮਹਿੰਗਾ ਹੀ ਆ।
ਇਹ ਗੱਲ ਹੈ ਬਾਈ। ਖਰਚਾ ਕਿੰਨਾ ਆਉਂਦਾ ਇੱਕ ਬੱਕਰੀ ਦੇ ਡੇਲੀ ਦਾ ਜੀ?
ਦੇਖੋ ਜੇ ਵਧੀਆ ਵਧੀਆ ਪ੍ਰੋਡਕਸ਼ਨ, ਹਾਂ ਸਾਰੇ ਕਰੇ ਹੋਇਆ ਜੀ, ਲਿਖਿਆ ਹੋਇਆ, ਜੇ ਕੋਈ ਸੱਜਣ ਮਤਲਬ ਇਸ ਵਿਸ਼ੇ ਤੇ ਕੋਈ ਡਿਬੇਟ ਵੀ ਕਰਨਾ ਚਾਹੇ ਆਪਾਂ ਕਰ ਸਕਦੇ ਹਾਂ, ਚਾਹੇ ਯੂਨੀਵਰਸਿਟੀ ਦਾ ਡਾਕਟਰ ਵੀ ਕਿਉਂ ਨਾ ਹੋਵੇ, ਕੋਈ ਚੱਕਰ ਨਹੀਂ ਹੈਗਾ।
ਤੁਸੀਂ ਬਿਨਾਂ ਐਕਸਪੈਰੀਮੈਂਟ ਕਰੇ ਹੋਏ ਨੇ। ਹਾਂਜੀ ਹਾਂਜੀ ਠੀਕ ਹੈ ਜੀ। ਕਿੰਨਾ ਖਰਚਾ ਆਉਂਦਾ ਇੱਕ ਬੱਕਰੀ ਦਾ ਡੇਲੀ ਦਾ ਜੀ?
ਤਕਰੀਬਨ ਮੈਂ ਆਪਣਾ ਜਿਹੜਾ ਕੱਢਿਆ ਸੀਗਾ ਉਹ ਚਾਲੀ ਰੁਪਏ ਦੇ ਲਾਗੇ ਛਾਗੇ ਜਿਹੜਾ ਖਰਚਾ ਆਉਂਦਾ ਸੀਗਾ।
ਹਾਂਜੀ। ਠੀਕ ਹੈ ਜੀ।
ਹਾਂ, ਜਿਹੜਾ ਮੈਂ ਕੱਢਿਆ, ਮਤਲਬ ਮੇਰੇ ਕੋਲ ਲਿਖਤੀ ਰੂਪ ਦੇ ਵਿੱਚ, ਮੈਂ ਤਿੰਨ ਮਹੀਨੇ ਇਹਦਾ ਪੂਰਾ ਟਰਾਇਲ ਕੀਤਾ ਸੀਗਾ ਸਾਰਾ।
ਠੀਕ ਹੈ, ਚਾਲੀ ਰੁਪਏ ਜੀ ਡੇਲੀ ਦਾ ਜੀ।
ਹਾਂ ਲੰਮ ਹਾਂ, ਬੜੀ ਬੱਕਰੀ ਦਾ ਚਾਲੀ ਰੁਪਏ ਦਾ ਖਰਚਾ ਜੀ ਹਰ ਰੋਜ਼ ਦਾ, ਯਾਨੀ ਬਾਰਾਂ ਸੌ ਰੁਪਏ ਦਾ ਇੱਕ ਮਹੀਨੇ ਦਾ ਜਿਹੜਾ ਬਣਦਾ, ਜੇ ਤੀਹ ਦਿਨ ਦਾ ਲਾ ਲਓ, ਚਾਰ ਤੀਹ ਬਾਰਾਂ ਸੌ।
ਲੈ ਵੀ ਡੇਲੀ ਦਾ ਚਾਲੀ ਰੁਪਏ ਦਾ ਖਰਚਾ ਬਾਈ ਨੇ ਕੱਢਿਆ। ਠੀਕ ਹੈ ਬਾਈ ਜੀ। ਖਵਾਉਣੇ ਕੀ ਕੀ ਉਹਦੇ ਵਿੱਚ ਚਾਲੀ ਰੁਪਈਆਂ ਦੇ ਵਿੱਚ ਹੀ?
ਚਾਲੀ ਰੁਪਏ ਦੇ ਵਿੱਚ ਦੇਖੋ ਹੁਣ ਜਿਵੇਂ ਲੋਕ ਸੀਜ਼ਨਲ ਹੁੰਦਾ ਜੀ ਇਹ ਸਾਰਾ ਕੁਛ, ਮਤਲਬ ਸਰਦੀਆਂ 'ਚ ਥੋੜ੍ਹੀ ਜਿਹੀ ਖੁਰਾਕ ਬਦਲਣੀ ਪੈਂਦੀ ਆ, ਗਰਮੀਆਂ ਦੇ ਵਿੱਚ ਫੀਡ ਵੀ ਪਾਉਂਦੇ ਆ ਅਸੀਂ, ਆਪ ਬਣਵਾਉਂਦਾ ਮੈਂ, ਮੇਰਾ ਆਪਣਾ ਫਾਰਮੂਲਾ।
ਹਾਂਜੀ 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 ਹਾਂਜੀ।
ਲੌਂਗ ਪੱਤੀ ਆ ਤੁਹਾਡੇ ਸਾਹਮਣੇ ਪਈ ਆ, ਅੰਦਰ ਸਟਾਕ ਵੀ ਪਿਆ, ਉਹ ਵੀ ਤੁਹਾਨੂੰ ਦਿਖਾ ਦਾਂਗੇ।
ਠੀਕ ਹੈ ਜੀ।
ਗੁਆਰਾ, ਠੀਕ ਆ ਜੀ, ਸਾਈਲੇਜ ਹੁਣ ਜਿਹੜਾ ਪਾ ਰਹੇ ਆ ਅਸੀਂ, ਫੀਡ ਆ, ਪਲੱਸ ਸਾਬਤ ਦਾਣਾ ਅਲੱਗ ਪਾਉਂਦੇ ਆ।
ਹਾਂਜੀ। ਹਾਂਜੀ। ਜੀ। ਸਾਬਤ ਦਾਣਾ ਅਲੱਗ ਪਾਉਣਾ।
ਹਾਂਜੀ, ਜਿਵੇਂ ਮੱਕੀ ਆ ਜਾਂ ਕਣਕ ਆ, ਜਾਂ ਹੁਣ ਪਹਿਲਾਂ ਜੌਂ ਚਲਾਏ ਸੀਗੇ ਮੈਂ।
ਠੀਕ ਹੈ ਜੀ।
ਇਹ ਚੇਂਜ ਕਰਨਾ ਪੈਂਦਾ, ਮਤਲਬ ਥੋੜ੍ਹੇ ਦਿਨਾਂ ਬਾਅਦ, ਜਿਵੇਂ ਆਪਾਂ ਇੱਕੋ ਦਾਲ ਜਾਂ ਇੱਕੋ ਚੀਜ਼ ਆਪਾਂ ਨਹੀਂ ਖਾਂਦੇ, ਆਪਾਂ ਉਹਦੀ ਰੋਟੇਸ਼ਨ ਬਣਾ ਲੈਂਦੇ ਆ ਵੀ ਅੱਜ ਦਾਲ, ਅਗਲੇ ਦਿਨ ਸਬਜ਼ੀ।
ਹਾਂ ਜੀ, ਸਹੀ ਗੱਲ। ਠੀਕ ਹੈ, ਬਦਲ ਬਦਲ ਕਰਦੇ ਆ ਜੀ, ਉਵੇਂ ਇਹਨੂੰ ਕਰਨਾ ਪੈਂਦਾ ਜੀ।
ਹਾਂ, ਸੇਮ ਇਹ। ਹਾਂ, ਜੋ ਮੈਂ ਆਪਣਾ ਸਿੱਖਿਆ, ਮਤਲਬ ਇਹਨਾਂ ਤੋਂ ਇਹਨਾਂ ਤੋਂ ਹੀ ਸਿੱਖਿਆ ਮੈਂ, ਹੈ ਨਾ, ਨੌ ਸਾਲਾਂ ਦੇ ਵਿੱਚ।
ਠੀਕ ਹੈ ਜੀ, ਠੀਕ। ਇੰਨਾ ਖਰਚਾ ਹੋ ਕੇ ਬਚਤ ਹੁੰਦੀ ਆ ਜਾਂ ਫਿਰ ਨਹੀਂ ਹੁੰਦੀ ਹੈ?
ਮਿਹਨਤ ਜ਼ਰੂਰ ਬਚਦੀ ਹੈ ਜੀ, ਮਤਲਬ ਤੁਹਾਡੀ ਜਿਹੜੀ ਆਪਣੀ ਮਿਹਨਤ ਆ ਉਹ ਬਚਦੀ ਆ।
ਅੱਛਾ, ਬਚਦੀ ਆ।
ਦੂਜੀ ਗੱਲ ਆ, ਤੁਹਾਡੇ ਕੋਲ ਪ੍ਰੋਡਕਸ਼ਨ ਲਈ ਮਤਲਬ ਬੱਕਰੀਆਂ ਵੱਧ ਜਾਂਦੀਆਂ ਨੇ ਜਿਹੜੀਆਂ, ਉਹ ਵੇਚੋਗੇ ਉਹਦੇ 'ਚੋਂ ਪੈਸੇ ਆ ਜਾਣੇ ਆ, ਹਨਾ।
ਹਾਂ, ਠੀਕ ਹੈ ਜੀ।
ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਵੀ ਪੰਜ ਹਜ਼ਾਰ ਤੋਂ ਥੱਲੇ ਅਗਰ ਬੱਚਾ ਵਿਕਦਾ ਤਾਂ ਫਿਰ ਇਹ ਘਾਟੇ ਦਾ ਸੌਦਾ। ਜਿਹੜਾ ਤਾਂ ਚਾਰਨੇ ਵਾਲੇ ਆ ਉਹਨਾਂ ਨੂੰ ਕੋਈ ਘਾਟਾ ਨਹੀਂ, ਗਰੇਜਿੰਗ ਵਾਲੇ ਨੂੰ, ਉਹ ਤਾਂ ਸਿਰਫ ਉਹਦੀ ਆਪਣੀ ਕਾਸਟ ਲੱਗਣੀ ਆ, ਮਤਲਬ ਲੇਬਰ ਆ ਉਹਦੀ, ਬਾਕੀ ਤਾਂ ਉਹ ਫ੍ਰੀ ਆਫ ਕਾਸਟ ਹੀ ਆ ਨਾ ਸਾਰਾ ਕੁਝ ਉਹਨਾਂ ਦਾ।
ਠੀਕ ਹੈ, ਸਹੀ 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 ਗੱਲ ਹੈ ਬਾਈ। ਘੱਟੋ ਘੱਟ ਕਿੰਨੀਆਂ ਬੱਕਰੀਆਂ ਰੱਖੇ ਜੀ ਨਵਾਂ ਬੰਦਾ ਜੀ ਤੁਹਾਡੇ ਮਤਲਬ?
ਨਵਾਂ ਬੰਦਾ ਤਾਂ ਦਸ ਤੋਂ ਸ਼ੁਰੂ ਕਰੇ।
ਘੱਟੋ ਘੱਟ ਜੀ।
ਹਾਂ, ਦਸ ਬਹੁਤ ਨੇ, ਮਤਲਬ ਦਸ ਕੁ ਬੱਕਰੀਆਂ ਦਾ ਪ੍ਰੋਜੈਕਟ ਲਾਵੇ, ਕੋਈ ਲੋਨ ਨਾ ਲਵੇ। ਦੇਖੋ ਹੁਣ ਆਪਾਂ ਕੋਈ ਲੋਨ ਨਹੀਂ ਲਿਆ, ਟੈਨਸ਼ਨ ਫਰੀ ਸੌਂਦੇ ਆ, ਟੈਨਸ਼ਨ ਫਰੀ ਹੋ ਕੇ ਉੱਠਦੇ ਆ ਆਰਾਮ ਨਾਲ, ਆਪਣੀ ਨੀਂਦ ਸੌਂਈਦਾ, ਕੋਈ ਫਿਕਰ ਨਹੀਂ, ਆਪਾਂ ਕਿਹੜਾ ਕੋਈ ਕਿਸ਼ਤ ਦੇਣੀ ਆ।
ਹਾਂਜੀ। ਹਾਂ, ਠੀਕ ਠੀਕ ਹੈ ਜੀ।
ਕੋਈ ਤੁਹਾਡੇ ਸਾਹਮਣੇ ਹਾਈ ਫਾਈ ਕੰਮ ਕੋਈ ਨਹੀਂ ਕੀਤਾ, ਸਾਰੇ ਹੀ ਜੁਗਾੜਬਾਜੀ ਆ।
ਕੋਈ ਨਹੀਂ, ਸਾਰੀ ਜਗਾੜੂ ਕੰਮਾਂ।
ਕਬਾੜੀਆਂ ਤੋਂ ਚਾਦਰਾਂ ਲੈ ਕੇ ਇਹ ਸਾਰਾ ਮੈਂ ਬਣਾਇਆ ਹੋਇਆ, ਇਹ 'ਚ ਇੱਕ ਵੀ ਐ ਨਹੀਂ ਹੈਗਾ ਵੀ ਕੋਈ ਨਵੀਂ ਚੀਜ਼।
ਠੀਕ ਹੈ ਜੀ। ਆਹ ਦੇ ਸਕਦੇ ਬਾਈ ਜੀ, ਡੰਡੇ ਬੰਨੇ ਪਏ ਨੇ ਬਾਈ।
ਡੰਡੇ ਆ, ਬਾਂਸ ਬੰਨੇ ਆ, ਦੇਖ ਲਓ ਤੁਸੀਂ, ਜਮਾਂ ਹੀ ਨਹੀਂ ਬਾਈ।
ਇਹ ਉੱਠਦਾ ਤਾਂ ਨਹੀਂ ਗੰਨੇ ਵਿੱਚ ਜੀ?
ਇਹ ਕਿੰਨੀਆਂ ਨੇਰੀਆਂ ਲੱਗ ਗਈਆਂ ਤੁਹਾਡੇ ਸਾਹਮਣੇ ਆ, ਦੇਖ ਲਓ, ਆ ਜਾਲੀਆਂ ਜੂਲੀਆਂ ਜੁਗਾੜ ਲਾ ਕੇ ਬਣਾਤਾ ਬਸ।
ਹਾਂ, ਪਰ ਦੇ ਸਕਦੇ ਬਾਈ ਜੀ, ਖਰਚਾ ਕੁਛ ਨਹੀਂ ਕਰਿਆ। ਲੈ ਵੀ ਮਿੱਤਰੋ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਹੈਗੇ। ਆ ਜਾਓ ਬਾਈ ਜੀ, ਮੋਟਰ ਦੇ ਉੱਪਰ ਨਾ ਬਾਈ ਨੇ ਜੁਗਾੜ ਕੀਤਾ ਹੋਇਆ ਹੈਗਾ ਵਧੀਆ। ਇਹਦੇ ਬਾਰੇ ਦੱਸੋ ਬਾਈ ਜੀ।
ਇਹ ਕਲਾੜੀ ਹੈ ਜੀ ਆਪਣੀ ਬਹੁਤ ਪੁਰਾਣੀ, ਇੱਥੇ ਪੱਕੀ ਫਿੱਟ ਕੀਤੀ ਆ।
ਕਲਾੜੀ, ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਇੱਕ ਵਿੱਘੇ ਆਰਗੈਨਿਕ ਗੰਨਾ ਲਾਇਆ ਹੋਇਆ ਜੀ, ਉਹ ਛੇ, ਹਾਂਜੀ, ਛੇ ਸਾਲ ਹੋ ਗਏ।
ਗੰਨਾ ਲਾਇਆ ਹੋਇਆ ਆਪਣਾ ਜੀ। ਠੀਕ ਹੈ ਜੀ। ਕਰਦੇ ਕੀ ਆ ਆਪਾਂ ਤਾਂ ਫਿਰ ਇਹ ਜੀ?
ਇਹਦਾ ਬਸ ਗੁੜ ਸ਼ੱਕਰ ਇੱਥੋਂ ਹੀ ਬਿੱਲ ਲੈ ਜਾਂਦੇ ਆ ਲੋਕ ਇੱਕ ਸੌ ਪੱਚੀ ਰੁਪਏ ਨੂੰ ਜੀ।
ਅੱਛਾ ਜੀ, ਆਪਾਂ ਤਾਂ ਤਿਆਰ ਕਰਦੇ ਹਾਂ ਜੀ।
ਹਾਂ, ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਇੱਧਰ ਆ ਜਾਓ ਮਾੜਾ ਜਿਹਾ।
ਆਹ ਚੁੱਲ੍ਹਾ ਜੀ, ਆਹ ਦੇਖੋ ਬੰਦ ਕਰਿਆ ਮਿੱਟੀ ਪਾ ਕੇ।
ਆਹ ਦੇਖ ਲਓ, ਪੱਠੀ ਆ ਉਰੇ,
ਆਹ ਭੱਠੀ ਆ, ਆਹ ਲੂੰਬਾ ਉਹਦਾ, ਇੱਥੇ ਗੰਢ, ਹਾਂਜੀ ਹਾਂ, ਇੱਥੇ ਗੰਢ ਰੱਖਿਆ ਹੁੰਦਾ ਸਿਆਲਾਂ 'ਚ,
ਆਪਦੀ ਤਿਆਰ ਕਰਦੇ ਹੋ ਜੀ।
ਠੀਕ
ਆਇਓ ਤੁਸੀਂ ਗਿਆਰ੍ਹਵੇਂ ਮਹੀਨੇ, ਤੁਹਾਨੂੰ ਦਿਖਾਵਾਂਗੇ ਪ੍ਰੋਜੈਕਟ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਇੱਥੇ ਅੰਦਰ ਹੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਜਮਾਂ ਆਰਗੈਨਿਕ ਗੁੜ ਤੁਹਾਨੂੰ ਇੱਥੋਂ ਮਿਲੂਗਾ, ਪਰ ਮਿਲੂ ਗਿਆਰ੍ਹਵੇਂ ਮਹੀਨੇ।
ਹਾਂਜੀ, ਗਿਆਰ੍ਹਵੇਂ ਮਹੀਨੇ 'ਚ ਬਣਦਾ ਜੀ। ਹਾਂਜੀ ਹਾਂ, ਗਿਆਰ੍ਹਵੇਂ ਬਾਰ੍ਹਵੇਂ ਪਹਿਲੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉਹ ਖੜਾ ਗੰਨਾ ਬਾਹਰ, ਘਾਹ ਵੀ ਤੁਸੀਂ ਦੇਖ ਸਕਦੇ ਹੋ, ਜਿੰਨਾ ਗੰਨਾ ਉਨਾ ਹੀ ਘਾਹ ਖੜਾ ਉਹਦੇ ਵਿੱਚ।
ਲੋ ਉਸ ਉਨੀ ਘਾਹ ਖੜਿਆ ਜੀ, ਸਹੀ ਗੱਲ ਹੈ ਬਾਈ, ਆਰਗੈਨਿਕ ਹੈ ਜਮਾਂ ਹਨਾ।
ਹਾਂ, ਕਦੇ ਇਹ 'ਚ ਘਾਹ ਵਾਲੀ ਦਵਾਈ ਵੀ ਨਹੀਂ ਪਾਈ, ਨਾ ਆਪਾਂ ਗੁੱਡਿਆ ਕਦੇ।
ਠੀਕ ਹੈ ਜੀ।
ਇਹਨੂੰ ਬੀਜ ਕੇ ਮਤਲਬ ਭੁੱਲ ਜਾਈਦਾ ਵੀ ਬੀਜਿਆ।
ਲੈ ਵੀ ਮਿੱਤਰੋ, ਇੱਕ ਵਾਰ ਜ਼ਰੂਰ ਗੇੜਾ ਮਾਰ ਕੇ ਜਾਇਓ ਨਾ ਉਰੇ, ਗਿੱਲ ਗੋਟ ਫਾਰਮ ਦੇਖ ਸਕਦੇ ਹੋ ਬਾਈ ਜੀ, ਬਾਈ ਦਾ ਪੋਸਟਰ ਵੀ ਲਾਇਆ ਹੋਇਆ ਉਰੇ। ਤੇ ਬਾਈ ਜੀ ਇਹਦੇ ਬਾਰੇ ਦੱਸੋ ਜੀ, ਆਹ ਜਿਹੜੀ ਆਪਾਂ ਨੂੰ ਆਹ ਮਿਲ ਰਹੀ ਹੈ
ਹਾਂਜੀ ਹਾਂਜੀ। ਇਹ ਲਾਸਟ ਈਅਰ ਐਤਕੀ ਇਹ ਮਤਲਬ ਇਹ ਕਿਸਾਨ ਕਲੱਬ ਦਾ ਫੰਕਸ਼ਨ ਹੋਇਆ ਸੀਗਾ ਜੀ, ਉੱਥੇ ਆਪਾਂ ਨੂੰ ਬੱਕਰੀਆਂ ਦੇ ਵਧੀਆ ਪਰਫਾਰਮੈਂਸ ਕਰਕੇ ਇਹ ਪ੍ਰਾਈਜ਼ ਦਿੱਤਾ ਸੀ ਉਹਨਾਂ ਨੇ, ਸਨਮਾਨ ਕੀਤਾ ਸੀ ਪੀ ਏ ਯੂ ਕਿਸਾਨ ਕਲੱਬ ਨੇ।
ਹਾਂਜੀ, ਪ੍ਰਾਈਜ਼ ਦਿੱਤਾ ਸੀਗਾ ਜੀ।
ਇਹ ਪ੍ਰੈਜ਼ੀਡੈਂਟ ਖੜੇ ਆ ਉੱਥੇ ਕਿਸਾਨ ਕਲੱਬ ਦੇ ਇੱਧਰ ਆਹ ਵਾਲੇ ਇਹ ਨੇ ਜੀ, ਇਹ ਵੀ ਸੀ ਸਾਹਿਬ ਨੇ, ਤੁਹਾਨੂੰ ਪਤਾ ਹੀ ਹੈ ਪੀ ਏ ਯੂ ਦੇ।
ਠੀਕ ਆ ਬਾਈ ਜੀ। ਹਾਂਜੀ, ਠੀਕ ਠੀਕ ਹੈ ਜੀ। ਹਾਂਜੀ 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 ਹਾਂਜੀ।
ਇਹ ਗੜਵਾਸੂ ਦੇ ਵੀ ਸੀ ਸਾਹਿਬ ਨੇ, ਇਹ ਨਾਲ ਹੋਰ ਜਿਹੜੇ ਡਾਕਟਰ ਸਾਹਿਬਾਨ ਨੇ ਜੀ।
ਠੀਕ ਹੈ, ਸਹਿਯੋਗੀ ਨੇ।
ਹਾਂਜੀ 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 ਹਾਂਜੀ। ਇਹ ਸਾਰੇ ਯੂਨੀਵਰਸਿਟੀ ਦੀ ਹੈਗੀ ਆ ਫੋਟੋ, ਇਹ ਉੱਥੋਂ ਆਪਾਂ ਨੂੰ ਮਿਲਿਆ ਸੀਗਾ ਇਹ ਪ੍ਰਾਈਜ਼।
ਠੀਕ ਹੈ ਬਾਈ ਜੀ। ਜੇ ਕੋਈ ਕਰਨਾ ਚਾਹੁੰਦਾ ਇਹਨੂੰ ਕੰਮ ਨੂੰ, ਠੀਕ ਹੈ ਜੀ, ਕਿਵੇਂ ਕਰੇ ਬੰਦਾ ਜੀ?
ਹਾਂਜੀ ਹਾਂਜੀ ਹਾਂਜੀ। ਦੇਖੋ ਅਸੀਂ ਮੈਂ ਤਾਂ ਇਹੀ ਕਹਿਣਾ ਵੀ ਥੋੜੇ ਤੋਂ ਸਟਾਰਟ ਕਰ ਲਓ, ਵੀ ਲੋਨ ਲੂਨ ਵਾਲੇ ਚੱਕਰਾਂ 'ਚ ਨਾ ਪਓ। ਆਹ ਦੇਖੋ ਮੇਰੇ ਕੋਲ ਸਾਰਾ ਜੁਗਾੜ ਹੀ ਮੈਂ ਕਬਾੜੀਆਂ ਕਬੂੜੀਆਂ ਤੋਂ ਲਿਆ ਕੇ ਫਿੱਟ ਕੀਤਾ ਹੋਇਆ ਮਤਲਬ ਸਿਸਟਮ।
ਠੀਕ ਹੈ ਜੀ, ਬਿਨਾਂ ਲੋਨ ਤੋਂ ਕਰਿਆ ਸ਼ੁਰੂ,
ਬਿਲਕੁਲ ਇੱਕ ਰੁਪਈਏ ਦਾ ਕੋਈ ਲੋਨ ਨਹੀਂ, ਜਿਵੇਂ ਸੌਂਦੇ ਆ ਉਵੇਂ ਉੱਠਦੇ ਆ, ਕੋਈ ਟੈਨਸ਼ਨ ਨਹੀਂ।
ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਸਹੀ ਗੱਲ ਹੈ ਬਾਈ, ਕਿਸ਼ਤ ਭਰਨ ਦੀ ਟੈਨਸ਼ਨ ਨਹੀਂ ਰਹਿੰਦੀ ਕੋਈ।
ਹਾਂ, ਸੋ ਲੋਨ ਲੂਨ ਦੇ ਬਿਲਕੁਲ। ਉਹ ਵੀ ਠੱਗ ਬੈਠੇ ਜੀ ਬਾਜ਼ਾਰ ਦੇ ਵਿੱਚ, ਮਤਲਬ ਤੁਸੀਂ ਦੇਖਦੇ ਹੋ, ਚਲੋ ਕਹਿਣਾ ਤਾਂ ਨਹੀਂ ਚਾਹੀਦਾ ਵੀ ਬਹੁਤ ਸਾਰੇ ਇਹੋ ਜਿਹੇ ਠੱਗ ਨੇ ਜਿਹੜੇ ਮਤਲਬ YouTube 'ਤੇ ਬੜਾ ਕੁਛ ਪ੍ਰਚਾਰਦੇ ਆ ਵੀ ਆਏ ਆ ਜੀ ਉਹ ਆ ਜੀ।
ਹਾਂਜੀ ਹਾਂਜੀ
ਕਿਸੇ ਦੇ ਮਗਰ ਨਾ ਲੱਗੋ, ਆਪਣਾ ਸੋਚ ਸਮਝ ਕੇ ਕੰਮ ਕਰੋ, ਥੋੜ੍ਹੇ ਤੋਂ ਸ਼ੁਰੂ ਕਰੋ, ਤਜਰਬਾ ਕਰੋ, ਹੈ ਨਾ।
ਠੀਕ ਹਾਂਜੀ ਹਾਂਜੀ
ਤਜਰਬੇ ਤੋਂ ਬੰਦਾ ਸਿੱਖਦਾ, ਤੁਹਾਨੂੰ ਠੀਕ ਲੱਗੂਗਾ ਅੱਗੇ ਕਰ ਲਿਓ, ਨਹੀਂ ਲੱਗਦਾ ਉਹਨੂੰ ਡਰੋਪ ਕਰ ਦਿਓ।
ਹਾਂਜੀ, ਸਹੀ ਗੱਲ ਹੈ,
ਤੁਸੀਂ ਵੱਡਾ ਫਾਹਾ ਲੈ ਲਵੋ, ਵੱਡਾ ਸਾਰਾ ਫਾਰਮ ਪਾ ਲਵੋ, ਉਹ ਫਿਰ ਕਿਸੇ ਕੰਮ ਨਹੀਂ ਆਉਂਦਾ।
ਸਹੀ ਗੱਲ ਹੈ।
ਜੇ ਆਪਾਂ ਜ਼ਿਆਦਾ ਫਾਹਾ ਲੈ ਲੈਂਦੇ ਹਾਂ ਉਹ ਤੋਂ ਫਿਰ ਨਿਕਲਦਾ ਨਹੀਂ ਆ ਬੰਦਾ, ਚੱਕਰ ਵੀ ਉਹ 'ਚ ਫਸ ਜਾਂਦਾ।
ਸਹੀ ਗੱਲ ਹੈ ਬਾਈ ਜੀ, ਆਪਾਂ ਇਹ ਤਾਂ ਗੱਲ ਹੈਗੀ ਜੀ, ਇਹ ਤਾਂ ਗੱਲ ਹੈਗੀ।
ਹਾਂ
ਪੰਜਾਹ ਲੱਖ ਰੁਪਏ ਲਾ ਕੇ ਆਪਾਂ ਨੂੰ ਕਿਤੇ ਨਾ ਕਿਤੇ ਪੂਰਾ ਕਰਨਾ ਪਊਗਾ ਹੀ ਪਊਗਾ।
ਹਾਂਜੀ, ਕਰਨਾ ਪਊਗਾ। ਉਹ 'ਚ ਆਊਟਪੁੱਟ ਇੰਨੀ ਹੈ ਨਹੀਂ, ਇਹ ਸੱਚਾਈ ਆ।
ਸੱਚਾਈ ਹੈ ਜੀ।
ਦੇਖੋ ਇੰਨੀ ਆਊਟਪੁੱਟ ਹੈ ਨਹੀਂ ਗੀ, ਇਹ ਬਿਲਕੁਲ ਮਤਲਬ ਝੂਠ ਪ੍ਰਚਾਰਿਆ ਜਾ ਰਿਹਾ YouTube ਦੇ ਉੱਤੇ, ਠੀਕ ਆ।
ਹਾਂਜੀ।
ਈਵਨ ਕਿ ਤੁਹਾਡੀ ਗੱਲ ਥੋੜ੍ਹੀ ਜਿਹੀ ਮੈਂ ਹੋਰ ਲੰਬੀ ਕਰ ਦਿਆਂ ਵੀ ਯੂਨੀਵਰਸਿਟੀ ਦੇ ਵਿੱਚ ਵੀ ਨਾ ਤੁਸੀਂ ਅਗਰ ਜਾ ਕੇ, ਹੁਣ ਲੋਕ ਕਹਿੰਦੇ ਸਾਡੇ ਕੋਲੇ ਬੀਟਲ ਆ ਜੀ, ਜੇ ਤੁਸੀਂ ਪਿਛਲੇ ਆ ਜਿਹੜਾ ਮੇਲਾ ਲੰਘਿਆ ਇਹਨੂੰ ਵਿਜ਼ਿਟ ਕੀਤਾ ਯੂਨੀਵਰਸਿਟੀ, ਤਾਂ ਉੱਥੇ ਸਿਰਫ ਇਹ ਲਿਖਿਆ ਸੀ ਸੁਧਰੀ ਨਸਲ ਦੀ ਬੱਕਰੀ, ਨਾ ਕਿ ਇਹ ਲਿਖਿਆ ਸੀ ਬੀਟਲ ਬੱਕਰੀ।
ਨਹੀਂ ਨਹੀਂ, ਕੋਈ ਚੱਕਰ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ
ਉਹ ਕਾਹਤੋਂ ਨਹੀਂ ਲਿਖਦੀ ਯੂਨੀਵਰਸਿਟੀ? ਉਹਨਾਂ ਨੂੰ ਪਤਾ ਵੀ ਸਾਡੇ ਤੇ ਕਿਸੇ ਨੇ ਕੇਸ ਕਰ ਦੇਣਾ।
ਠੀਕ ਹੈ, ਬੀਟਲ ਹੈ ਨਹੀਂ ਜਾਣੀ ਕਿ।
ਲੋ ਤੁਸੀਂ ਬਾਈ ਡੀ ਐਨ ਏ ਗੱਲ ਕਰੋ ਯੂਨੀਵਰਸਿਟੀ ਨਾਲ, ਕਿਸੇ ਵੀ ਡਾਕਟਰ ਨਾਲ ਗੱਲ ਕਰ ਲਿਓ, ਕਹਿ ਵੀ ਸਾ ਦੇਖੋ ਬਾਹਰ ਜਿਹੜੀਆਂ ਨਸਲਾਂ ਨੇ ਉਹ ਡੀ ਐਨ ਏ ਬੇਸ ਦੇ ਉੱਤੇ ਵਿਕਦੀਆਂ ਨੇ, ਠੀਕ ਆ।
ਠੀਕ ਹੈ। ਹਾਂਜੀ, ਠੀਕ ਹੈ ਜੀ, ਸਹੀ ਗੱਲ।
ਇਹ ਬਾਏ ਫੀਚਰ ਵਿਕ ਰਹੀਆਂ ਨੇ। ਹੁਣ ਹਰੇਕ ਇਹ ਕਹਿੰਦਾ ਸਾਡੇ ਕੋਲ ਪਿਓਰ ਬੀਟਲ ਹੈ ਜੀ, ਜਦ ਕਿ ਉਹ ਐਗਜ਼ਿਸਟ ਨਹੀਂ ਕਰਦੀ, ਕਿਉਂਕਿ ਜਿਹੜੀਆਂ ਨਸਲਾਂ ਨੇ ਇਹ ਤੇ ਕੰਮ ਹੀ ਨਹੀਂ ਹੋਇਆ ਜੀ, ਹੈ ਨਾ, ਕੋਈ ਰਿਸਰਚ ਨਹੀਂ ਹੋਈ, ਕੋਈ ਕੰਮ ਨਹੀਂ ਹੋਇਆ, ਧਿਆਨ ਹੈ ਨਹੀਂ ਜੀ, ਹਜੇ ਵੀ ਨਹੀਂ ਹੈਗਾ।
ਠੀਕ ਹੈ ਜੀ, ਸਹੀ ਗੱਲ ਹੈ, ਸਹੀ ਤਾਂ ਗੱਲ ਹੈ ਜੀ। ਕੰਮ ਨਹੀਂ ਹੋਇਆ ਜੀ, ਸਹੀ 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 ਗੱਲ ਹੈ। ਸਰਕਾਰਾਂ ਦਾ ਹੈ ਨਹੀਂ ਧਿਆਨ, ਦੇਖਿਆ ਜਾਵੇ ਤਾਂ। ਹਾਂਜੀ, ਹਜੇ ਵੀ ਨਹੀਂ ਹੈਗਾ ਜੀ।
ਯਾਨੀ ਦੀ ਸਹੀ ਬੰਦੇ ਮਤਲਬ ਸਹੀ ਕੁਰਸੀਆਂ ਤੇ ਅੱਜ ਵੀ ਨਹੀਂ ਬੈਠੇ।
ਮਾਫੀ ਚਾਹੁੰਦਾ ਇਹ ਸੱਚ ਬੋਲਣ ਲਈ, ਪਰ ਇੱਦਾਂ ਮੈਂ ਜਾਂਦਾ ਰਿਹਾ ਪੰਜ ਸਾਲ, ਮੈਂ ਪੀ ਜੀ ਐਫ ਡਬਲਯੂ ਦਾ ਮੈਂ ਮੈਂਬਰ ਹਾਂ, ਮੈਂ ਉੱਥੇ ਜਾਂਦਾ ਰਿਹਾ ਬਕਾਇਦਾ।
ਹਾਂਜੀ ਜੀ ਠੀਕ ਠੀਕ ਹੈ ਠੀਕ ਹੈ
ਪਰ ਮੈਂ ਦੇਖਿਆ ਵੀ ਮੈਂ ਉਹਦੀ ਆਊਟਪੁੱਟ ਜ਼ੀਰੋ ਮੈਨੂੰ ਲੱਗੀ। ਚਲੋ ਲੋਕਾਂ ਨੂੰ ਵਧੀਆ ਲੱਗਿਆ ਹੋਣਾ, ਮੈਨੂੰ ਨਹੀਂ ਪਤਾ, ਮੈंने ਆਪਣੀ ਆਬਜ਼ਰਵੇਸ਼ਨ ਵੀ ਮੈਨੂੰ ਉਹ ਜ਼ੀਰੋ ਲੱਗੀ, ਹੈ ਨਾ, ਮੈਂ ਜਾਣਾ ਹੀ ਛੱਡਤਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਚਲੋ ਚਲੋ ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਗੱਲਬਾਤ ਕਰਕੇ ਵਧੀਆ ਲੱਗਿਆ।
ਠੀਕ ਹੈ ਵੀਰ ਜੀ, ਧੰਨਵਾਦ ਬਹੁਤ ਬਹੁਤ। ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਤੇ ਜੇ ਕੋਈ ਮੇਰਾ ਵੀਰ ਕੰਮ ਕਰਨਾ ਚਾਹੁੰਦਾ ਤਾਂ ਬਾਈ ਜੀ ਗੱਲਾਂ ਦੇ ਉੱਪਰ ਗੌਰ ਕਰਕੇ ਕੰਮ ਨੂੰ ਸ਼ੁਰੂ ਕਰੋ। ਥੋੜ੍ਹੇ ਤੋਂ ਕਰਕੇ ਆਪਾਂ ਕੰਮ ਨੂੰ ਵੱਡਾ ਕਰ ਸਕਦੇ ਤੇ ਕਮਾਈ ਇਹਦੇ ਵਿੱਚ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜੇ ਆਪਾਂ ਤਰੀਕੇ ਨਾਲ ਕਰੀਏ ਤਾਂ, ਹਨਾ ਬਾਈ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਬਾਈ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਦਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।